ਕੰਮ ਜਿਹੜਾ ਪੁੱਤ ਕੀਤਾ ਨਾ, ਮੇਰਾ ਪੁੱਤ ਬਣ ਕੇ ਕੰਮ ਕੀਤਾ, ਇਹਨੇ ਮੇਰੀ ਧੀ ਬਣ ਕੇ ਕੰਮ ਕੀਤਾ। ਸਾਡੇ ਘਰ ਦੀ ਸਫਾਈ ਵੀ ਬਹੁਤ ਵਧੀਆ ਕੀਤੀ। ਤੂੰ ਵੀ ਐਂ ਵਧੀਆ ਕੰਮ ਕੀਤਾ ਮੱਝਾਂ ਦਾ।
ਸਾਡਾ ਫਰਜ਼ ਬਣਦਾ ਸੀ ਸਰਦਾਰਾ, ਕੰਮ ਜਦੋਂ ਕੰਮ ਹੀ ਕਰਨਾ ਏ ਤੇ ਫਿਰ।
ਇਹ ਆ ਵੀ ਐਰਕਾਂ ਮੇਰੇ ਫਸਲ ਤੂੰ ਸੋਹਣੀ ਸਾਂਭੀ ਵੀ ਆ ਤੇ ਸਪਰੇਅ ਵੀ ਟਾਈਮ ਨਾਲ ਕਰਵਾਈ, ਚਲੋ ਤੇਰੇ ਕੋਲ ਵਧੀਆ ਕੀਤੀ ਤੂੰ, ਕੋਈ ਫਾਟ ਨਹੀਂ ਰਹਿਣ ਦਿੱਤੀ, ਖਾਦਾਂ ਵੀ ਵਧੀਆ ਪਾਈਆਂ ਤੇ ਸਾਡੀ ਫਸਲ ਵੀ ਐਰਕਾਂ ਦੂਣੀ ਆ। ਤੇ ਇਹ ਆ ਵੀ
ਤੁਸੀਂ ਨਾ ਫੋਨ ਨੰਬਰ ਸਾਡਾ ਲਿਖ ਦਿੰਨੇ ਤੁਹਾਨੂੰ, ਤੇ ਕਿਸੇ ਕੋਲ ਲੈ ਲੂ ਕੇ ਤੇ ਫੋਨ ਲਾ ਦਿਆ ਕਰਿਓ ਸਾਨੂੰ, ਚੰਗਾ?
ਹਾਂ।
ਠੀਕ ਆ।
ਆਹੋ, ਗੱਲ ਕਰ ਲਿਆ ਕਰਿਓ। ਫੇਰ ਵੀ ਕਿਸੇ ਚੀਜ਼ ਦੀ ਲੋੜ ਹੋਊ ਤੇ ਸਾਨੂੰ ਦੱਸਿਓ, ਤੁਹਾਡੀ ਮਦਦ ਕਰਾਂਗੇ ਆਪਾਂ।
ਠੀਕ ਸਰਦਾਰਨੀ।
ਆਹੋ।
ਉਹ ਖਲੋ ਜਾ ਤੇ ਖਲੋ, ਖਲੋ। ਉਹ ਮੇਰਾ ਸਨਮਾਨ ਤੇ ਰਹਿ ਗਿਆ, ਉਹ ਮੇਰਾ।
ਤੁਹਾਡਾ ਕੀ ਆ? ਲੈ।
ਮੇਰਾ ਆ ਹੀ।
ਤੁਹਾਡਾ ਸਨਮਾਨ ਤੇ ਬੜਾ ਹੀ ਵਧੀਆ ਵਾ ਤੇ।
ਹਾਂ।
ਸਰਦਾਰਾ, ਇਹ
ਉੱਤੋਂ ਖੋਲ ਲਓ।
ਕੋਈ ਨਹੀਂ, ਖੁੱਲ੍ਹਾ ਹੀ ਆ।
ਲੈ। ਤਾੜੀਆਂ, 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 ਮਹਿੰਗਾ ਸੱਜ ਗਿਆ ਭਾਈ।
ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਲੈ।
ਮਨ ਉਦਾਸ ਥੋੜਾ ਕਰੀਦਾ, ਕੋਈ ਗੱਲ ਨਹੀਂ, ਅਸੀਂ ਆ ਜਾਣਾ ਹੋਰ 6 ਮਹੀਨੇ ਨੂੰ। ਇਹ ਕਿਹੜੀ ਗੱਲ ਆ?
ਤੂੰ ਨਾ ਟੈਨਸ਼ਨ ਲੈ।
ਹਾਂ।
ਹੁਣ ਤੂੰ ਪਾਇਆ ਵਾ, ਘਰ ਜਾ ਕੇ ਮੁੰਡੇ ਨੂੰ ਪਾਉਣਾ ਵਾ ਤੇ।
ਇਹ ਆ ਵੀ ਜਦੋਂ ਮੁੰਡਾ ਇਹਨੂੰ ਵਿਆਹੁਣਾ ਕਿ ਨਹੀਂ, ਸਾਂਭ ਕੇ ਰੱਖ ਲਿਓ। ਚੰਗਾ? ਆਹੋ, ਸਾਂਭ ਕੇ ਰੱਖਿਓ ਮੇਰਾ ਪੁੱਤ ਇਹਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਤੁਹਾਡਾ ਦੇਣ ਕਿੱਥੋਂ ਦੇ ਸਕਣਾ?
ਨਹੀਂ, ਨਹੀਂ, ਕੋਈ ਗੱਲ ਹੀ ਨਹੀਂ। ਹੋਰ ਕਿਸੇ ਚੀਜ਼ ਦੀ ਲੋੜ ਆ ਤੇ ਉਹ ਦੱਸੋ ਸਾਨੂੰ।
ਤੁਸੀਂ ਇੰਨੇ ਜੋਗਾ ਵੇਖੋ, ਹੈਂ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਬਹੁਤ ਵਧੀਆ ਹੋ ਗਿਆ।
ਗੋਪੀ, ਖੁਸ਼ ਵਾਂ ਤੂੰ?
ਹਾਂਜੀ।
ਗੁਰਪ੍ਰੀਤ, ਅੱਜ ਸਹੀ ਸਹੀ ਕੁੰਦੀ ਲੱਗਦੀ ਹੈ। ਚੱਲ ਕੋਈ ਨਹੀਂ, ਮਾਲਕ ਕਿਰਪਾ ਕਰੇ। ਇਹ ਆ ਵੀ ਅਸੀਂ ਜਲਦੀ ਜਲਦੀ ਜਾਈਏ ਆਪਣੇ ਧੀਆਂ ਪੁੱਤਾਂ ਕੋਲ।
ਬਿਲਕੁਲ ਜੀ, ਬਿਲਕੁਲ।
ਤੇ ਮੁੜ ਕੇ ਫੇਰ ਆਪਣੇ ਸੁੱਖ ਸੁੱਖ ਨਾਲ ਆਪਣੇ ਘਰ ਆਈਏ।
ਠੀਕ, ਠੀਕ ਸਰਦਾਰ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ।
ਖਾਣਾ ਕੁਛ ਹੋਰ ਲਿਆਵਾਂ?
ਨਹੀਂ।
ਹਾਂ, ਚੱਲ ਕੋਈ ਨਹੀਂ, ਧਿਆਨ ਨਾਲ ਰਿਹੋ, ਧਿਆਨ ਨਾਲ। ਜਿੱਥੇ ਕੰਮ ਮਿਲਿਆ ਵਾ ਨਾ, ਉੱਥੇ ਵੀ ਏਦਾਂ ਹੀ ਕੰਮ ਕਰਿਓ, ਚੰਗਾ?
ਠੀਕ ਸਰਦਾਰ।
ਆਹੋ, ਮੇਰਾ ਤੇ ਆਪ ਮਨ ਹੋ ਗਿਆ ਹੋਰ ਤਰ੍ਹਾਂ ਦਾ।
ਚੱਲ ਕੋਈ ਨਹੀਂ।
ਚੰਗਾ ਜੀ, ਗਲਤੀ ਮਲਤੀ ਮਾਫ ਕਰਿਓ।
ਨਹੀਂ, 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 ਮੈਂ ਕਿਹਾ ਗਲਤੀ ਨਹੀਂ।
ਕੋਈ ਨਹੀਂ।
ਚੰਗਾ ਆਂਟੀ, ਸਤਿ ਸ਼੍ਰੀ ਅਕਾਲ।
ਸਰਦਾਰਾਂ ਨੇ ਵੇਖ ਲਾ ਕਿੰਨਾ ਮਾਣ ਕੀਤਾ ਈ, ਹੈਂ?
ਹਾਂ, ਬਹੁਤਾ ਹੀ ਜ਼ਿਆਦਾ ਕਿ।
ਆਹ ਸੋਨੇ ਦਾ ਵਾ?
ਮੈਨੂੰ ਤਾਂ ਸੋਨੇ ਦਾ ਹੀ ਲੱਗਦਾ, ਸੋਨੇ ਦਾ ਹੀ ਦਿੱਤਾ ਹੋਣਾ ਉਹਨਾਂ ਨੇ।
ਫੜ, ਮੈਂ ਗੁਰਬਤ ਦੇ ਗਲ ਪਾਵਾਂ। ਹੈਂ, ਮੈਂ ਆਪਣੇ ਸੋਹਣੇ ਪੁੱਤੂ ਦੇ ਗਲ ਪਾਵਾਂ। ਸਰਦਾਰਾਂ ਨੇ ਨਾ, ਗੁਰਵਰ, ਇਹ ਤੇਰੇ ਵਾਸਤੇ ਦਿੱਤਾ, ਕਹਿੰਦੇ ਗੋਬਰ ਨੂੰ ਪਾ ਦਿਓ।
ਸਿੱਧਾ ਕਰਕੇ ਪਾਇਓ।
ਇਹ ਪੁੱਠਾ ਪੈ ਗਿਆ, ਸੰਦ ਪਾਉਣਾ।
ਐਨ ਇੱਦਾਂ ਕਰ ਦੋ, ਇੱਦਾਂ।
ਸੰਦ ਪਾਉਣਾ ਵੀ ਨਹੀਂ ਨਾ ਆਉਂਦਾ।
ਚੱਲ। ਸੋਹਣਾ ਲੱਗਾ?
ਸੋਹਣਾ ਲੱਗਦਾ ਨਾ।
ਸੋਹਣਾ ਲੱਗਾ ਪੁੱਤ, ਸੋਹਣਾ ਲੱਗਾ? ਹਾਂ, ਚਲਾਓ ਚੱਲੀਏ।
ਪਰ ਇਹਨੂੰ ਬਾਅਦ ਚ ਲਾਹ ਕੇ ਤੇ ਰੱਖ ਲੈਨੇ ਆਂ।
ਆਹੋ, ਰੱਖਣਾ ਵੀ ਪੈਣਾ, ਸਾਡੇ ਘਰੋਂ ਕੋਈ ਚੋਰੀ ਕਰਕੇ ਨਾ ਜਾਏ, ਜਿੱਦਾਂ ਅਸੀਂ ਕੰਮ ਤੇ ਚੱਲ ਜਾਂਦੇ ਦੋਵੇਂ ਜਾਣੇ।
ਹਾਂ।
ਹਨਾ, ਮਹਿੰਗੇ ਭਾਅ ਦਾ ਹੋਣਾ ਵਾ।
ਆਹੋ, ਓਦਣ ਆਂਟੀ ਕਹਿੰਦੇ ਸੀ ਸੋਨਾ ਲੱਖ ਰੁਪਈਏ ਨੂੰ ਹੋ ਗਿਆ ਵਾ।
ਅੱਛਾ, ਤੋਲਾ ਹੋ ਗਿਆ?
ਹਾਂ, ਇੰਨੀ ਕੁ ਚੂੜੀ ਤੇ ਉਹ ਕਹਿੰਦੇ 1.25 ਲੱਖ ਦੀ ਆ।
ਅੱਛਾ।
ਆਹੋ।
ਇੰਨੀ ਮਹਿੰਗੀ ਆ?
ਹਾਂ।
ਹਾਂ,
ਓਦਾਂ ਨਾ ਕਿੰਨੇ ਚੰਗੇ ਆ ਨਾ।
ਚੱਲ ਜਾਣਾ ਇਹਨਾਂ ਦੇ।
ਚਲੋ ਓਦਾਂ ਮਹਾਰਾਜ ਨਾ ਇਹਨਾਂ ਨੂੰ ਵੀ ਨਾ ਉੱਥੇ ਪੱਕਿਆਂ ਕਰ ਦੇ ਨਾ।
ਹਾਂ, ਬਹੁਤਾ ਦਵੇ ਇਹਨਾਂ ਨੂੰ।
ਆਹੋ।
ਚੱਲ ਆ ਜਾ ਫਿਰ ਚੱਲੀਏ ਹੌਲੀ ਹੌਲੀ।
ਕਿੰਨਾ ਸੋਚਿਆ ਇਹਨਾਂ ਨੇ ਗਰੀਬਾਂ ਦਾ।
ਹਾਂ।
ਦਵਿੰਦਰ, ਵੇਖ ਲਾ ਕਿੰਨੇ ਖੁਸ਼ ਗਏ ਈ ਓ।
ਖੁਸ਼ ਬੜੇ ਗਏ ਆ ਕਿ।
ਹੈਂ?
ਏਦਾਂ ਤਾਂ ਕੋਈ ਵੀ ਨਹੀਂ ਕਰਦਾ ਨਾ ਜਿੱਦਾਂ ਅਸੀਂ ਕੀਤਾ ਵਾ।
ਨਹੀਂ ਦਵਿੰਦਰ, ਕਰਦੇ ਸਾਰੇ ਹੀ ਆ। ਬੜਾ ਲੋਕੀ ਕਰਦੇ, ਇਹ ਨਹੀਂ ਗੱਲ ਕੋਈ, ਕੋਈ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਕਰਦਾ।
ਆਹੋ, ਉਹ ਤੇ ਹੈ ਹੀ ਆ।
ਤੇ ਇਹ ਆ ਵੀ ਜ਼ਿਆਦਾ ਕਰਦਾ, ਉਹ ਅਸੀਂ ਕੋਈ ਹੁੰਦੇ, ਅਸੀਂ ਤੇ ਕੱਖੋਂ ਨਹੀਂ ਗੇ।
ਆ ਕੀ ਪਤਾ ਸਾਡੇ ਨਾਲੋਂ ਕੋਈ ਜ਼ਿਆਦਾ ਹੀ ਨਹੀਂ ਕਰਦਾ। ਉਹ ਤੇ ਹੈ ਹੀ ਆ।
ਤੇ ਇਹ ਆ ਵੀ ਇਹਦੀ ਮਿਹਨਤ ਨੂੰ ਸਲਾਮ ਆਏ।
ਸਹੀ ਗੱਲ ਆ।
ਇਹਦੀ ਮਿਹਨਤ ਦਾ ਜਿਹੜਾ ਮੁੱਲ ਵਾ ਨਾ, ਗਰੀਬ ਬੰਦੇ ਦੀ ਮਿਹਨਤ ਦਾ ਮੁੱਲ ਪੈ ਜੇ ਤੇ ਗਰੀਬ ਬੰਦਾ ਖੁਸ਼ ਹੋ ਜਾਂਦਾ ਤੇ ਚਲੋ ਖੁਸ਼ ਹੀ ਗਏ ਆ ਦੋਵੇਂ ਜੀ, ਕੋਈ ਗੱਲ ਨਹੀਂ ਇਹੋ ਜਿਹੀ।
ਵਾ।
ਤੇ ਇਹ ਆ ਵੀ ਮਹਿੰਗੇ ਨੇ ਮਨ ਭਰ ਲਿਆ।
ਹਾਂ, ਮਨ ਤੇ ਭਰ ਲਿਆ। ਤੇ ਕੰਜਰ ਜਿਹੇ ਨੇ ਮੇਰਾ ਵੀ ਕਿਤੇ ਰੋਣ ਕਢਾ ਤਾ, ਮੈਨੂੰ ਤੇ ਆਪ ਬੜਾ ਰੋਣਾ।
ਆਹੋ, ਮੈਂ ਵੀ ਆਖਣ ਡਿਆ, ਮੈਂ ਕਿਹਾ ਉਹਨੇ ਵੀ ਮਨ ਭਰ ਲਿਆ ਤੇ ਤੂੰ ਵੀ ਤੇ ਏਦਾਂ ਹੀ ਆ। ਕਿੰਨਾ ਚਿਰ ਉਹਨੇ ਸਾਡੇ ਘਰ ਕੰਮ ਕੀਤਾ ਤੇ ਜਦੋਂ ਬੰਦੇ ਨੂੰ ਏਦਾਂ ਹਟਾਈਏ ਕੰਮ ਤੋਂ ਤੇ ਉਹ ਵੀ ਸਾਡੀ ਮਜਬੂਰੀ।
ਆ ਹੁਣ ਕੀ ਪਤਾ ਆਪਣੇ ਦਿਲ 'ਚ ਕੀ ਸੋਚਦੇ ਹੋਣੇ ਆ ਵੀ ਹਟ ਗਏ ਕੰਮ ਤੋਂ ਜਾਂ ਕਿੱਦਾਂ, ਪਰ ਨਹੀਂ, ਕੰਮ ਤੇ ਮਿਲ ਗਿਆ।
ਨਹੀਂ, ਕੋਈ ਨਹੀਂ, ਕੰਮ ਵਾਲੇ ਬੰਦੇ ਨੂੰ ਕੰਮ ਦਾ ਘਾਟਾ ਨਹੀਂ ਦਵਿੰਦਰ।
ਆਹੋ, ਉਹ ਤੇ ਹੈ ਹੀ ਆ, ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਬੰਦਾ।
ਹਾਂ, ਤੇ ਬਾਕੀ ਮੇਰੇ ਮਨ ਨੂੰ ਇਹ ਖੁਸ਼ੀ ਹੋਈ ਵੀ ਜਿਹੜਾ ਮੈਂ ਕੈਂਠਾ ਪਾਇਆ ਨਾ, ਤੇ ਮੈਂ ਆਖਿਆ ਵੀ ਕਿਤੇ ਦਵਿੰਦਰ ਆਖੇ ਨਾ ਮੈਨੂੰ ਵੀ ਮੈਨੂੰ ਪੁੱਛਿਆ ਨਹੀਂ।
ਤੁਸੀਂ ਮੈਨੂੰ ਦੱਸਿਆ ਨਹੀਂ ਨਾ ਪਹਿਲਾਂ ਵੀ ਪਾਉਣਾ ਮੈਨੂੰ, ਜਦੋਂ ਮੈਂ ਤੁਹਾਨੂੰ ਕੱਪੜੇ ਵਿਖਾ ਲਏ ਉਦੋਂ ਤੁਸੀਂ ਮੈਨੂੰ ਵਿਖਾ ਦਿੰਦੇ ਵੀ ਮੈਂ ਵੀ ਆਹ ਪਾਉਣਾ ਵਾ। ਤੁਸੀਂ ਤੇ ਮੇਰੇ ਕੋਲੋਂ ਵੀ ਲੁਕਾ ਹੀ ਰੱਖਿਆ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫੇਰ ਕੀ ਆ, ਤੇ ਤੁਹਾਡਾ ਜੀ ਕੀਤਾ ਪੁੰਨ ਦਾਨ ਕਰਨ ਨੂੰ ਤੇ।
ਮੇਰਾ ਮਨ ਇਹ ਆ ਵੀ ਮੇਰੇ ਪੁੱਤ ਨੂੰ ਵਧੀਆ ਕੰਮ ਮਿਲ ਗਿਆ, ਤਨਖਾਹ ਵੀ ਜ਼ਿਆਦੀ ਲੱਗ ਗਈ ਤੇ ਖਰਿਆ ਕਿ ਇਹਦੇ ਪੈਰਾਂ ਪਿੱਛੇ ਮਾਲਕ ਨੇ ਲਾਈ।
ਹਾਂ।
ਬਾਕੀ ਘਰਾਂ ਦੀਆਂ ਗੱਲਾਂ ਜਿਹੜੀਆਂ ਵਾ, ਜਿਹੜੇ ਕੰਮ ਵਾਲੇ ਬੰਦੇ ਆ ਜਾਂ ਵਿਆਹਾਂ ਸ਼ਾਦੀਆਂ ਦੇ ਲਾਗੀ ਕੰਮ ਕਰਦੇ ਆ ਨਾ, ਉਹਨਾਂ ਕੋਲੋਂ ਬਾਹਰ ਜਾ ਕੇ ਨਿਕਲਦੀਆਂ ਗੱਲਾਂ।
ਹਾਂ।
ਵੀ ਇਹ ਘਰ ਦਾ ਅਸੂਲ ਏਦਾਂ ਦਾ, ਇਹ ਘਰ ਦਾ ਅਸੂਲ ਏਦਾਂ ਦਾ।
ਆਹੋ।
ਤੇ ਇਹ ਆ ਵੀ ਆਪਾਂ ਇਹਨੂੰ ਕੁਛ ਦਾਨ ਪੁੰਨ ਦਵਾਂਗੇ ਤੇ ਫੇਰ ਹੀ ਉਹ ਆਪਣੇ ਮਨ ਦੇ ਵਿੱਚ ਆਖੂਗੇ ਨਹੀਂ ਵੀ ਬਹੁਤ ਚੰਗੇ ਬੰਦੇ।
ਆਹੋ, ਜਿੱਥੇ ਅਸੀਂ ਇੰਨੇ ਪੈਸੇ ਹੋਰ ਲਾ ਦਿੰਨੇ ਆ, ਉੱਥੇ 200-400, 500-700, 1000 ਨਾਲ ਕੀ ਫਰਕ ਪਊਗਾ?
ਹਾਂ। ਉਹ ਗੱਲ ਕਹੀ।
ਭੈਣ ਭਰਾ ਖੁਸ਼ ਜਾਵੇ ਤੇ ਆਪਣੇ ਵੀ ਮਨ ਖੁਸ਼ ਹੁੰਦਾ ਤੇ ਅਗਲਾ ਵੀ ਖੁਸ਼ ਹੁੰਦਾ।
ਤੈਨੂੰ ਮੈਂ ਇਹੋ ਦੱਸਤਾ ਵੀ ਲਾਗੀਆਂ ਦੇ ਮੂੰਹੋਂ ਗੱਲਾਂ ਨਿਕਲਦੀਆਂ ਬਾਹਰ।
ਨਿਕਲਦੀਆਂ, ਕਿਸੇ ਦੇ ਘਰ ਜਾ ਕੇ ਅਗਲਾ ਕਹਿਣ ਵਾਲਾ ਬਣਦਾ ਵੀ ਸਾਨੂੰ ਉਹਨਾਂ ਨੇ ਬੜਾ ਸੋਹਣਾ ਸਾਡੇ ਨਾਲ ਕੀਤਾ।
ਹਾਂ।
ਵੀ ਸਾਨੂੰ ਖੁਸ਼ ਕਰਕੇ ਘਲਾਇਆ।
ਤੇ ਇਹ ਆ ਵੀ ਮੈਂ ਅੱਧੀ ਜ਼ਬਾਨ ਨਾਲ ਆਵਾਜ਼ ਮਾਰੂੰ ਨਾ ਕੱਲ ਨੂੰ ਮਹਿੰਗੇ ਨੂੰ, ਤੇ ਮਹਿੰਗਾ ਭੱਜਾ ਆਊਗਾ।
ਆਹੋ, ਉਹ ਤੇ ਹੈ ਹੀ ਆ।
ਹਨਾ?
ਚੱਲ ਅੱਛਾ, ਹੁਣ ਸਾਡੇ ਗਿਆ ਅਜੇ ਹੁਣ ਕੀ ਪਤਾ ਕਿੰਨਾ ਚਿਰ ਲੱਗ ਜਾਣਾ, ਕਿੱਦਾਂ ਹੋਣੀ ਕਿੱਦਾਂ ਨਹੀਂ।
ਆਹ ਚਲੋ ਕੋਈ ਨਹੀਂ।
ਗੱਲ ਤੇ ਜੀ ਲੱਗਣ ਦੀ ਆ, ਸਾਡਾ ਜੀ ਲੱਗ ਜੇ ਹੁਣ ਉੱਥੇ ਜਾ ਕੇ।
ਕੋਈ ਨਹੀਂ, ਲੱਗ ਜਾਣਾ, ਸਭ ਕੁਝ ਹੋ ਜਾਣਾ ਵਾ।
ਕਿਉਂਕਿ ਕਈ ਲੋਕੀ ਕਹਿ ਦਿੰਦੇ ਆ ਨਾ ਉੱਥੇ ਜੀ ਨਹੀਂ ਲੱਗਦਾ। ਅਸੀਂ ਇੰਨੇ ਖੁੱਲੇ ਥਾਂ 'ਚੋਂ।
ਜਿੰਨਾ ਚਿਰ ਲੱਗ ਜੂਗਾ ਤੇ ਠੀਕ ਆ, ਜੇ ਨਾ ਉਹ ਤੇ ਫਿਰ ਘਰ ਨੂੰ ਮੋੜ ਆਵਾਂਗੇ, ਅਸੀਂ ਘਰ ਥੋੜਾ ਛੱਡ ਦੇਣਾ।
ਆਹੋ, ਵੀ ਇੰਨਾ ਖੁੱਲਾ ਥਾਂ ਜਦੋਂ ਛੱਡ ਕੇ ਜਾਈਏ ਨਾ।
ਤੇ ਮੈਂ ਵੀ ਵੇਖਾਂ ਹੁਣ ਜਿਹੜੀ ਸਮਾਨ ਕੋਈ ਪੈਕ ਕਰਨ ਵਾਲਾ ਮੈਂ ਕਰ ਲਾਂ। ਤੇ ਤੂੰ ਰਸੋਈ ਦਾ ਵੇਖ ਲਾ ਹੁਣ ਤੂੰ ਆਪਣਾ ਜਿਹੜਾ ਵੇਖਣਾ।
ਆਹ ਕਰ ਲਓ। ਚਲੋ ਠੀਕ ਆ।
ਤੇ ਮੈਂ
ਵੇਖਣਾ ਕੀ ਹੁਣ, ਫੇਰ ਰੋਟੀ ਪਾਣੀ ਵੱਲ ਹੀ ਹੋਣਾ ਪੈਣਾ ਵਾ ਕਿ ਹੋਰ ਕੀ ਹੋਣਾ।
ਆ ਹੋ ਜਾ, ਤੇ ਮੈਂ ਬਾਕੀ ਉਹ ਲੀੜੇ ਆਪਣੇ ਜਿਹੜੇ ਆ ਉਹ ਤੇ ਮੇਰੇ ਤੋਂ ਪਾਤੇ ਆ, ਸਭ ਕੁਝ ਹੋ ਗਿਆ।
ਸਾਰਾ ਕੁਝ ਤਿਆਰ ਆ, ਜਿਹੜਾ ਬਾਕੀ ਸਮਾਨ ਹੁਣ ਲਿਆਂਦਾ ਵਾ ਦੁਪਹਿਰੇ ਉਹ ਪਾ ਲਓ।
ਉਹ ਮੈਂ ਪਾ ਦਿੰਦਾ। ਉਹ ਛੋਟੇ ਬੈਗ ਨਹੀਂ ਪਾਉਣਾ ਨਾ?
ਛੋਟਾ ਵੀ ਤੇ ਭਰਿਆ ਹੀ ਆ, ਜਿੰਨਾ ਪੈਂਦਾ ਪਾ ਲਓ ਬਾਕੀ ਕਿੱਟ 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 ਹੈਗੀ।
ਜਿੰਨਾ ਪੈਂਦਾ ਨਾਲ, ਬਾਕੀ ਉੱਥੇ ਜਿਹੜਾ ਥੱਲੇ ਉਹ ਬੈਲਟ ਦੇ ਉੱਤੇ ਸਮਾਨ ਜਾਂਦਾ, ਜਿਹੜੇ ਬੈਲਟ ਤੇ ਜਾਣਾ ਨਾ ਉਹਦੇ ਉੱਤੇ ਪਾਇਓ।
ਹੈਂਡ ਬੈਗ ਨਹੀਂ ਲੈਣਾ, ਹਵੇ ਪਿਆ ਕਿੱਟ ਚ ਪਾ ਲਓ।
ਉਹ ਤੇ ਅੱਗੇ ਭਰੀ ਤੁੰਨੀ ਤੂੰ, ਪਤਾ ਨਹੀਂ ਕੀ ਕੀ ਪਾ ਲਿਆ ਵਾ।
ਚੰਗਾ। ਚੱਲ ਅੱਛਾ, ਜਿਹੜੀਆਂ ਰੋਟੀਆਂ ਦੋ ਲਾਉਣੀਆਂ ਉਹ ਹੁਣ ਆਉਂਦੇ ਆ ਪ੍ਰਾਹੁਣੇ ਤੇ ਫੇਰ ਹੀ ਲਾਉਣੀਆਂ ਵਾ, ਆਟਾ ਗੁੰਨ ਕੇ ਰੱਖ ਲੈਣੀ ਆ। ਹੁਣ ਕਿਹਦਾ ਆ ਗਿਆ? ਇੰਨਾ ਚੰਗਾ ਆਟੇ 'ਚ ਪਾਣੀ ਨਹੀਂ ਪਾਤਾ, ਹੱਥ ਨਹੀਂ ਲਿਬੜੇ। ਲੈ ਫੋਨ ਤੇ ਗੁਰਜੀਤ ਹੋਣਾ ਦਾ ਆ ਗਿਆ, ਮੈਨੂੰ ਲੱਗਦਾ ਆਉਣ ਲੱਗੇ ਹੋਣੇ ਆ। ਮੈਂ ਦੱਸਾਂ ਇਹਨਾਂ ਨੂੰ। ਗੱਲ ਸੁਣਿਓ, ਗੱਲ ਮੈਂ ਕਿਹਾ ਫੋਨ ਆ ਗਿਆ ਉਹਨਾਂ ਦਾ।
ਹੈ?
ਫੋਨ ਆ ਗਿਆ ਵਾ ਗੁਰਜੀਤ ਦਾ।
ਲੱਗੇ ਆਉਣ?
ਨਹੀਂ ਚੁੱਕਣਾ ਹਜੇ ਤੇ ਮੈਂ ਕਿਹਾ ਚੁੱਕਦੀ ਆ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਗੁਰਜੀਤ, ਠੀਕ ਠਾਕ?
ਹਾਂਜੀ ਮਾਸੀ ਜੀ, ਠੀਕ ਠਾਕ, ਤੁਸੀਂ ਦੱਸੋ?
ਅਸੀਂ ਵੀ ਠੀਕ ਠਾਕ ਪੁੱਤ, ਅਸੀਂ ਤੇ ਕਿਤੇ ਡੀਕ ਡੀਕ ਸਾਡੀਆਂ ਅੱਖਾਂ ਪੱਕ ਗਈਆਂ ਵਾ, ਕਿੱਥੇ ਕੁ ਆ ਗਏ ਆ?
ਮਾਸੀ ਜੀ, ਅਸੀਂ ਤਾਂ ਹਜੇ ਤੁਰੇ ਹੀ ਨਹੀਂ ਫਿਰ ਇੱਥੋਂ।
ਕਿਉਂ, ਕਿਹੜੇ ਵੇਲੇ ਤੁਰਨਾ ਤੁਸੀਂ, ਅੱਧੀ ਰਾਤ ਆਉਣਾ ਵਾ?
ਨਹੀਂ ਮਾਸੀ ਜੀ, ਫਿਰ ਮੈਂ ਸਾਰੇ ਆਪਣੇ ਭੈਣ ਭਰਾਵਾਂ ਨਾਲ ਸਲਾਹ ਕੀਤੀ ਸੀਗੀ।
ਹਾਂ।
ਤੇ ਫਿਰ ਉਹ ਸਾਰੇ ਮੈਨੂੰ ਕਹਿਣ ਲੱਗ ਪਏ ਵੀ ਤੂੰ ਘਰ ਚੋਂ ਵੀ ਆਪਦਾ ਹਿੱਸਾ ਗਵਾ ਬਹਿਣਾ ਆ, ਉਹ ਅਗਲਿਆਂ ਨੇ ਜਾਣਾ ਤੇ ਉਹਨਾਂ ਨੇ ਪੰਜੀ ਦਸੀ ਸਾਲੀ ਫਿਰ ਵਾਪਸ ਆ ਜਾਣਾ।
ਤੇ ਫੇਰ?
ਤੇ ਫਿਰ ਇਹ ਆ ਕਿ ਜਾਂ ਤਾਂ ਫਿਰ ਤੁਸੀਂ ਮੇਰੇ ਘਰ ਵਾਲੇ ਨੂੰ ਬਾਹਰ ਲੈ ਕੇ ਜਾਓਗੇ ਤਾਂ ਆ।
ਅੱਛਾ।
ਤੇ ਨਾਲੇ ਤੁਸੀਂ ਇਹ ਵੀ ਫਿਰ ਸਾਨੂੰ ਨੀ ਨਾ ਦੱਸਿਆ ਵੀ ਤੁਸੀਂ ਸਾਡਾ ਸਾਰਾ ਖਰਚਾ ਚੁੱਕੋਗੇ।
ਗੁਰਜੀਤ, ਤੂੰ ਹੁਣ ਜਵਾਬ ਦੇਣ ਡਈ ਆ ਕਿ ਗੱਲਾਂ ਕਰਨ ਡਈ ਆ?
ਹਾਂਜੀ।
ਆਹ ਜਿਹੜੀਆਂ ਗੱਲਾਂ ਬਾਤਾਂ ਇਹ ਤੂੰ ਮੈਨੂੰ ਪਹਿਲਾਂ ਦੱਸਦੀ ਉਦੋਂ ਦੀਆਂ, ਹੁਣ ਤੂੰ ਖੜੇ ਪੈਰ ਤੇ ਬਾਹੂ ਆਖਣ ਡਈ ਆ।
ਨਹੀਂ ਮਾਸੀ ਜੀ, ਫਿਰ ਮੈਂ ਵੀ ਤਾਂ ਆਪਣੇ ਬਾਰੇ ਸੋਚਣਾ ਹੀ ਆ ਨਾ।
ਪਰ ਤੂੰ ਉਦੋਂ ਦਾ ਦੱਸਦੀ ਓ ਨਾ ਸਾਨੂੰ।
ਨਹੀਂ ਮਾਸੀ ਜੀ, ਫਿਰ ਜੇ ਤੁਸੀਂ ਸਾਡਾ ਸਾਰਾ ਖਰਚਾ ਚੁੱਕੋਗੇ, ਮੇਰੇ ਘਰ ਵਾਲੇ ਨੂੰ ਲੈ ਕੇ ਜਾਓਗੇ, ਫਿਰ ਤਾਂ ਮੈਂ ਆ ਜਾਨੀ ਆ।
ਅਸੀਂ ਤੇ ਪੁੱਤ ਸਾਰਾ ਹੀ ਸੌਦਾ ਸੂਤ ਪਾਤਾ ਵਾ, ਤੇ ਜਿਹੜੇ ਸੌਦੇ ਦੀ ਹੋਰ ਲੋੜ ਹੋਊ ਤੇ ਮੈਂ ਕਿਹਾ ਚੱਲ ਆਣ ਕੇ ਵੇਖ ਕੇ ਦੱਸ ਦੂਗੀ ਤੇ ਹੋਰ ਸੌਦਾ ਲਿਆ ਦਾਂਗੇ, ਤੇ ਹੋਰ ਕੀ ਤੁਸੀਂ।
ਨਹੀਂ ਮਾਸੀ ਜੀ, ਸੌਦੇ ਦੀ ਨੀ ਨਾ ਗੱਲ ਹੈਗੀ, ਮੇਰੇ ਬੱਚੇ ਵੀ ਪੜ੍ਹਦੇ ਆ, ਤੁਹਾਨੂੰ ਪਤਾ ਮੈਂ ਵਧੀਆ ਸਕੂਲ 'ਚ ਬੱਚੇ ਪਾਏ ਆ ਆਪਣੇ।
ਤੇ ਬਾਊ ਜੇ ਤੂੰ ਇੱਥੇ ਨਾ ਆਉਂਦੀ ਫਿਰ ਵੀ ਤੇ ਤੂੰ ਇੱਥੋਂ ਹੀ ਸਾਰੇ ਕੰਮ ਕਰਨੇ ਸੀਗੇ।
ਤੇ ਫਿਰ ਇਹ ਆ ਨਾ, ਘਰਦਿਆਂ ਨੇ ਤਾਂ ਕਹਿਣਾ ਹੀ ਆ ਨਾ ਕਿ ਤੂੰ ਉੱਥੇ ਰਹਿਨੀ ਆ ਤੇ ਹੁਣ ਉੱਥੋਂ ਖਰਚਾ ਕਰ ਆਪਣਾ।
ਤੇ ਨਾਲੇ ਅਸੀਂ 5-10 ਸਾਲੀ ਪੁੱਤ ਕਿੱਥੋਂ ਆਉਣਾ ਵਾ, ਅਸੀਂ ਤੇ ਪਛੇਤੀ ਆ ਜਾਣਾ ਵਾ। ਇੰਨਾ ਲੰਮਾ ਚੌੜਾ ਥੋੜੀ ਅਸੀਂ ਪਹਿਲਾਂ ਹੀ ਤੱਕ ਕੇ ਜਾਣਾ ਵੀ ਇੰਨਾ ਚਿਰ ਲਾ ਕੇ ਆਉਣਾ ਵਾ।
ਪਰ ਫਿਰ ਉੱਥੇ ਗਿਆ ਕੌਣ ਮੁੜਦਾ ਮਾਸੀ ਜੀ, ਤੁਸੀਂ ਆਪ ਸਿਆਣੇ ਆ।
ਨਹੀਂ, ਮੈਂ ਤਾਂ ਅੱਗੇ ਤੇਰੇ ਮਾਸੜ ਨੂੰ ਕਹਿਣ ਡਈ, ਮੈਂ ਕਿਹਾ ਪਤਾ ਨਹੀਂ ਮੇਰਾ ਜੀ ਲੱਗਣਾ ਵੀ ਆ ਕਿ ਨਹੀਂ, ਤੇ ਆਖਣ ਡਿਆ ਨਾ ਲੱਗੂ ਤੇ ਆ ਜਾਂਗੇ। ਏਦਾਂ ਤਾਂ ਨਾ ਹੁਣ ਤੁਸੀਂ ਕਰੋ, ਸਾਨੂੰ ਤੁਸੀਂ ਉਰੋਂ ਦਾ ਦੱਸਦੇ, ਅਸੀਂ ਆਪਣਾ ਕੋਈ ਹੋਰ ਹੀਲਾ ਕਰ ਲੈਂਦੇ। ਆਹ ਤੇ ਉਹ ਗੱਲ ਵੀ ਤੁਸੀਂ ਹੁਣ ਰਿਸ਼ਤੇਦਾਰੀ ਵਾਲੀ ਥੋੜੀ ਸਾਡੇ ਨਾਲ ਗੱਲ ਕੀਤੀ, ਭੈਣ ਭਰਾਵਾਂ ਵਾਲੀ। ਹੁਣ ਦੱਸ ਅਸੀਂ ਖੜੇ ਪੈਰ ਤੇ ਕਿਹੜੇ ਰਿਸ਼ਤੇਦਾਰ ਨੂੰ ਫੋਨ ਕਰਾਂਗੇ ਤੇ ਕੌਣ ਸਾਡੇ ਘਰ ਉਸੇ ਵੇਲੇ ਆ ਜਾਊਗਾ?
ਮੈਨੂੰ ਨੀ ਇਹ ਗੱਲ ਦਾ ਪਤਾ ਮਾਸੀ ਜੀ, ਮੈਂ ਤਾਂ ਤੁਹਾਨੂੰ ਆਪਣੇ ਮਨ ਦੀ ਗੱਲ ਦੱਸ ਦਿੱਤੀ ਆ।
ਚਲੋ ਠੀਕ ਆ।
ਲੈ।
ਹੋਰ ਕਰਾ ਲਓ।
ਇੰਨੀ ਆਸ ਲਾ ਕੇ ਬੈਠੀ ਸੀ ਤੂੰ ਵੀ ਇਹਨਾਂ ਤੇ।
ਹਾਏ, ਮੈਨੂੰ ਕੀ ਪਤਾ ਸੀਗਾ। ਜਾਂਦਿਆਂ ਨੂੰ ਤੇ ਕਦੇ ਹੱਥਾਂ ਤੇ ਚੁੱਕ ਲੈਂਦੀਆਂ ਰਹੀਆਂ, ਇੰਨੀਆਂ ਚੰਗੀਆਂ ਵਾ। ਆ ਪਤਾ ਨਹੀਂ ਕਿੰਨੇ ਪਾਣ ਚਾੜ ਦਿੱਤੀ ਹੁਣ, ਕਿਸੇ ਰਿਸ਼ਤੇਦਾਰ ਨੇ ਕਹਿਤਾ, ਕੀ ਕਹਿਤਾ ਵਾ। ਜੇ ਹੁਣ ਘਰੋਂ ਨਿਆਣੇ ਸਕੂਲੇ ਘਲਾਉਂਦੀ, ਘਰੋਂ ਕੰਮ ਤੇ ਜਾਂਦੀ ਤੇ ਬਾਹਰਲੇ ਮੁਲਕ ਦਾ ਕਾਪੀ ਲਾਈ ਗਾੜੀ ਇਹਨੇ ਉਹਦੇ ਮੁੰਡੇ ਦੀ।
ਨਹੀਂ, ਸਾਨੂੰ ਗਾੜੀ ਵੀ ਆਖਣ ਡਏ ਆ ਵੀ ਅਖੇ ਤੁਸੀਂ ਲੈ ਜਿਓ, ਅਖੇ ਬਾਹਰ ਲੈ ਜਿਓ।
ਅਮਰਜੀਤ ਦੀ।
ਅਸੀਂ ਤੇ ਉਤਰਾ ਕੀ ਪਤਾ 6 ਮਹੀਨੇ ਰਹਿਣਾ ਕਿ ਸਾਲ ਰਹਿਣਾ। ਮੁੰਡੇ ਸਾਡੇ ਦਾ ਕੰਮ ਚਲੋ ਵਧੀਆ ਵਾ, ਸੂਤਰ ਵਾ, ਠੀਕ ਆ। ਤੇ ਉਹ ਸਾਨੂੰ ਅਖੇ ਬਾਹਰ ਲੈ ਜਾਓ, ਖਰਚਾ ਸਾਰਾ ਪੜ੍ਹਾਈ ਦਾ ਚੁੱਕੋ, ਕੀ ਕਰਨ ਵੇਖ ਗੱਲਾਂ ਹੋਏ ਕੋਈ।
ਨਹੀਂ ਨਹੀਂ, ਚਲੋ ਮੇਰੀ ਸੁਣੋ ਗੱਲ, ਦੁਨੀਆ ਖੜਦੀ ਵੀ ਆਈ ਆ ਭੈਣ ਭਰਾਵਾਂ ਨੂੰ, ਇਹ ਕੋਈ ਗੱਲ ਨਹੀਂ ਹੈਗੀ। ਚਲੋ ਆਉਂਦੇ ਤੇ ਸਹੀ, 2-4 ਮਹੀਨੇ 6 ਮਹੀਨੇ ਰਹਿੰਦੇ, ਸਾਨੂੰ ਪਤਾ ਲੱਗਦਾ, ਅਸੀਂ ਆਪੇ ਗਾੜੀ ਇਹਨਾਂ ਦਾ ਕੋਈ ਸੋਚ ਲੈਂਦੇ। ਆਹ ਤੇ ਇਹਨਾਂ ਨੇ ਉਹ ਗੱਲ ਹਿੱਕ ਨਾਲ ਲਾ ਕੇ ਮਾਰਿਆ ਸਾਨੂੰ ਹੁਣ।
ਹੁਣ ਕਿਹਨੂੰ ਕਰਨਾ ਹੀ ਫੋਨ?
ਹੁਣ ਕਰੋ ਕਿਸੇ ਰਿਸ਼ਤੇਦਾਰ ਨੂੰ ਫੋਨ, ਹੋਰ ਕਿਸੇ ਨੂੰ ਹੁਣ ਕੇ ਫੜੋ।
ਦਵਿੰਦਰ, ਸਾਰੇ ਤੇ ਉਦੋਂ ਪਹਿਲਾਂ ਸੋਚ ਕੇ ਤੇ ਫੇਰ ਹੀ ਅਸੀਂ ਇਹਨਾਂ ਨੂੰ ਫੋਨ ਕੀਤਾ ਵੀ ਇਹੀ ਆ, ਹੋਰ ਸਾਰੇ ਇਕੱਲੇ ਇਕੱਲੇ ਆ, ਕਿਸੇ ਨੇ ਆਪਣਾ ਘਰ ਛੱਡ ਕੇ ਆਉਣਾ ਨਹੀਂ।
ਇੰਨਾ ਅਸੀਂ ਖੁਸ਼ੀ ਖੁਸ਼ੀ ਜਾਣਾ ਸੀ ਤੇ ਸਾਡੀ ਤੇ ਦਿਮਾਗ ਖਰਾਬ ਕਰਕੇ ਰੱਖਤਾ ਨਾ ਇਹਨਾਂ ਨੇ। ਓਦਾਂ ਐਵੇਂ ਆਂਦੇ ਬੁੱਢੀਆਂ ਦੀ ਜਿਹੜੀ ਮੱਤ ਹੁੰਦੀ ਗੁੱਤ ਪਿੱਛੇ ਹੁੰਦੀ ਆ। ਕੋਈ ਸਿਆਣਾ ਗੱਲ ਕਰਦਾ, ਭੈਣ ਜੀ ਮੈਨੂੰ ਦੱਸ ਦਿੰਦੀ ਕੱਲ ਦਾ ਵੀ ਇਹਦਾ ਨੀ ਉਹ ਰੋਕ ਹੈਗਾ ਤੇ ਤੂੰ ਆਪਣਾ ਬੰਦੋਬਸਤ ਕਰ ਲੈ ਕੋਈ।
ਉਹ ਭੈਣ ਜੀ ਦੀ ਵੀ ਭੁਗਤ ਹੈ ਨੀ ਗੀ ਕੋਈ ਵੀ ਘਰ 'ਚ। ਇਹ ਦੋਵਾਂ ਧੀਆਂ ਦੀਆਂ ਚੱਲਦੀਆਂ, ਜਿੱਥੇ ਚਲਾਉਂਦੀਆਂ ਇਹੋ ਹੀ ਇਹਨਾਂ ਦੀਆਂ ਹੀ ਚੱਲਦੀਆਂ ਵਾ।
ਹਾਏ ਹੁਣ ਕੀ ਕਰੀਏ, ਨਿਆਣੇ ਦੀਆਂ ਟਿਕਟਾਂ, ਇੰਨੇ ਪੈਸੇ ਲੱਗੇ ਆ, ਹੁਣ ਦੱਸ ਮੈਂ ਕੀ ਕਰਾਂ ਹੁਣ? ਜਾਂ ਫਿਰ ਜਿੰਦੇ ਹੀ ਮਾਰ ਦਿੰਦੇ ਆ ਕਿ ਫਿਰ ਕੀ ਕਰਨਾ ਵਾ?
ਤੇ ਜੋ ਜਿਹੜਾ ਵੱਗ ਬਾਹਰ ਰੱਖਿਆ, ਉਦੋਂ ਆਨੀ ਸੀ ਉਹਨੇ ਪੱਠੇ ਪਾ ਲੈਣੇ, ਉਹ ਮੁੰਡੇ ਨੇ ਕਰ ਲੈਣਾ ਸਾਰਾ ਕੰਮ। ਕੁੜੀ ਹਵਾ ਸਿਆਪਾ। ਹੁਣ ਕੱਲ ਨੂੰ ਸ਼ਾਮਾਂ ਨੂੰ ਅਸੀਂ ਜਾਣਾ ਹੀ ਉਹਦੇ, ਹੁਣ ਉਹਨੂੰ ਡੰਗਰ ਨਾ ਕਿਸੇ ਬੰਨੇ ਲੱਗੇ ਤੇ ਨਾ ਹੋਰ। ਚੰਗਾ ਸਿਆਪਾ ਪਿਆ ਈ ਉਹ।
ਚੱਲ ਕੋਈ ਨਹੀਂ, ਮੈਂ ਵੇਖਨੀ ਆ ਕਿਸੇ ਨੂੰ ਫੋਨ ਫਾਨ ਲਾ ਕੇ, ਕੋਈ ਗੱਲ ਨਹੀਂ, ਏਡੀ ਗੱਲ ਨਹੀਂ ਗੀ ਕੋਈ ਆਊ ਹੀ ਨਾ।
ਸੁਣ ਲੈ ਹੁਣ ਮੇਰੀ ਗੱਲ, ਮੈਂ ਤਾਂ ਪਤਾ ਕੀ ਆਨਾ, ਹੁਣ ਕੱਖ ਨਾ ਕਰੀਏ, ਜੋ ਕੁਛ ਵਾ ਹੁਣ ਉਹਨੂੰ ਆਵਾਜ਼ ਮਾਰੀਏ ਇਹਨੂੰ ਮਹਿੰਗੇ ਨੂੰ ਹੀ।
ਲੈ ਦੱਸ, ਹੱਦ ਹੋ ਗਈ ਤੁਹਾਡੇ ਵਾਲੀ।
ਤੇ ਹੋਰ ਹੁਣ ਕਿਹਨੂੰ ਆਖਣਾ ਫਿਰ?
ਉਹਨਾਂ ਨੂੰ ਤੇ ਵਿਦਿਆ ਕੀਤਾ, ਇੰਨਾ ਕੁਝ ਦੇ ਲੈ ਕੇ ਚੱਲ ਉਹਨਾਂ ਨੂੰ ਖੁਸ਼ੀ ਖੁਸ਼ੀ ਘਲਾਤਾ ਵਾ, ਤੇ ਏਦਾਂ ਕੋਈ ਆਉਂਦਾ ਵਾ ਹੁਣ?
ਦਵਿੰਦਰ, ਪੁੱਛ ਕੇ ਵੇਖ ਲੈਨੇ ਆ। ਆਹ ਸਟੋਰ ਦਾ ਸਮਾਨ ਸਾਡਾ ਹੈ ਅੰਦਰ ਵਾ ਸਾਰਾ ਹੀ। ਉਹ ਅੰਦਰ ਬੈੱਡ ਹੀ ਆ ਨਾ, ਉਹ ਸੋਫੇ ਹੀ ਆ ਨਾ, ਇਹਨੂੰ ਜਿੰਦਾ ਮਾਰ ਦਾਂਗੇ, ਇਹਨੂੰ ਵੀ ਜਿੰਦਾ ਮਾਰ ਦਾਂਗੇ ਤੇ ਡੰਗਰ ਉਹ ਸਾਂਭੀ ਜਾਊਗਾ ਤੇ ਹੋ ਸਕਦਾ ਅਸੀਂ 6 ਮਹੀਨੇ ਮੁੜ ਆਈਏ।
ਮੇਰੀ ਇਹ ਵੀ ਸੋਚ ਨਾ, ਇਹ ਮੁੰਡਾ ਇਮਾਨਦਾਰ ਵਾ, ਘਰ ਦੀ ਉਹਦੀ ਇਮਾਨਦਾਰ ਵਾ, ਤੇ ਹੋ ਸਕਦਾ ਵਾ ਚਲੋ ਇਹ ਆ, ਉਹਨਾਂ ਨੂੰ ਆਖਾਂਗੇ ਵੀ ਤੁਸੀਂ ਆਹ ਮਹੀਆਂ ਨੂੰ ਪੱਠੇ ਪਾਈ ਜਾਓ, ਦੁੱਧ ਚੋਈ ਜਾਓ, ਵੇਚ ਲਓ, ਰੱਖ ਲਓ, ਇਹ ਆ ਵੀ ਇੰਨਾ ਹੀ ਬੜਾ।
ਹੁਣ ਤੇ ਉਹ ਚਲ ਗਏ ਆ ਤੇ ਹੁਣ ਉਹਨਾਂ ਦੇ ਮਗਰ ਜਾਣਾ ਆਪਾਂ?
ਤੇ ਦਵਿੰਦਰ, ਲੋੜ ਸਾਨੂੰ ਆ, ਸਾਨੂੰ ਜਾਣਾ ਪੈਣਾ ਸਾਨੂੰ। ਹੁਣ ਉਹਨੂੰ ਸੁਪਨਾ ਥੋੜਾ ਆ ਜਾਣਾ ਵਾ।
ਆਹ ਹੁਣ ਥੱਲੇ ਲੱਗਣ ਵਾਲੀ ਗੱਲ ਹੋਈ ਆ ਨਾ।
ਤੇ ਕੋਈ ਨਹੀਂ, ਮੈਂ ਜਾ ਕੇ ਲੈ ਆਉਣਾ ਵਾ, ਪੁੱਛ ਲੈਂਦੇ ਉਹਨਾਂ ਨੂੰ ਕੀ ਆਂਹਦੇ ਉਹ।
ਹੁਣ ਤੋਂ ਅੱਧੀ ਰਾਤ ਹੋਣ ਡਈ ਤੇ ਹੁਣ ਅਗਲੇ ਆਪਣੇ ਘਰ ਪਹੁੰਚ ਗਏ ਹੋਣੇ ਆ।
ਅਜੇ ਕਿੱਥੇ, ਤੁਰ ਕੇ ਤੇ ਜਾਣਾ, ਉਹਨਾਂ ਕੋਲ ਕਿਹੜਾ ਮੋਟਰਸਾਈਕਲ ਵਾ ਵੀ ਉਹ ਉੱਡ ਕੇ ਹਵਾਈ ਜਹਾਜ਼ ਤੇ ਚਲ ਗਏ ਆ। ਵੇਖਾਂ ਭਲਾ?
ਵੇਖ ਲਓ।
ਮੈਂ ਜਾਂਦਾ ਵਾਂ, ਚੰਗਾ, ਵੇਖ ਕੇ ਲਿਆਉਣਾ ਉਹਨਾਂ ਨੂੰ।
ਹਾਏ, ਆਹ ਤੇ ਬਹੁਤਾ ਹੀ ਇਹਨਾਂ ਨੇ ਕੰਮ ਖਰਾਬ ਕੀਤਾ ਵਾ। ਤੇ ਮੈਨੂੰ ਜੇ ਇਹ ਗੱਲ ਦਾ ਪਤਾ ਹੁੰਦਾ ਨਾ, ਤੇ ਮੈਂ ਮੁੰਡੇ ਨੂੰ ਆਖਣਾ ਸੀ, ਪੁੱਤ ਤੂੰ ਰਹਿਣ ਹੀ ਦੇ, ਸਾਡਾ ਇੱਥੇ ਨਹੀਂ ਸੂਤਰ ਆਉਣ ਡਿਆ ਤੇ ਅਸੀਂ ਕੀ ਕਰਨਾ ਬਾਹਰਲੇ ਮੁਲਕ ਆਣ ਕੇ। ਕੋਈ ਗੱਲ ਨਹੀਂ, ਕਿਤੇ ਫੇਰ ਚਲ ਚੁਲ ਜਾਂਦੇ। ਆਹ ਤੇ ਇਹਨੇ ਬਹੁਤਾ ਹੀ ਜ਼ਿਆਦਾ ਕੰਮ ਗੁਰਜੀਤ ਨੇ ਖਰਾਬ ਕਰ ਦਿੱਤਾ ਵਾ। ਹੁਣ ਫੇਰ ਉਹਨਾਂ ਦੇ ਮਗਰ ਜਾਊਗਾ, ਗਾੜੀ ਕੀ ਪਤਾ ਅਗਲਿਆਂ ਨੇ ਮੰਨਣਾ ਵਾ ਕਿ ਨਹੀਂ ਮੰਨਣਾ। ਉਹਨੂੰ ਤੇ ਗਾੜੀ ਕੰਮ ਮਿਲ ਗਿਆ ਵਾ, ਕੀ ਪਤਾ ਅਗਲੇ ਨੇ ਉਹਨਾਂ ਕੋਲ ਪੈਸੇ ਹੀ ਨਹੀਂ ਫੜ ਲਏ। ਚੱਲ ਅੱਛਾ, ਹੁਣ ਗਏ ਆ, ਵੇਖੋ ਕੀ ਕਰਦੇ ਆ। ਮੈਂ ਆਟਾ ਗੁੰਨਣ ਲੱਗੀ ਸੀ ਵਾਹਵਾ ਸਾਰਾ, ਵੀ ਆਉਂਦੇ ਆ ਤੇ ਰੋਟੀਆਂ ਪਕਾਉਂਦੇ ਤੇ ਖਾਂਦੇ ਆ। ਐਦਾਂ ਦਾ ਸਾਕ ਭੈਣ ਭਰਾ ਨਹੀਂ ਹੋਣੇ ਚਾਹੀਦੇ ਉਸ ਤਰ੍ਹਾਂ।
ਮੈਂ ਗੱਲ ਸੁਣ। ਹਾਂ। ਹੁਣ ਕਿੱਥੇ ਕੰਮ ਕਰਾਂਗੇ ਆਪਾਂ?
ਕੰਮ ਹੁਣ ਲੱਭਣਾ ਹੀ ਪੈਣਾ ਵਾ। ਐਦਾਂ ਤਾਂ ਹੁਣ ਗੁਜ਼ਾਰਾ ਨਹੀਂ ਹੋਣਾ। ਨਾ ਤੇ ਇਹਨਾਂ ਸੂਟਾਂ ਨਾਲ ਹੋਣਾ ਵਾ, ਤੇ ਨਾ ਹੀ ਆਹ ਕੈਂਠਾ ਜਿਹੜਾ ਪਾਇਆ ਦਿੱਤਾ ਵਾ ਇਹਦੇ ਨਾਲ ਹੋਣਾ ਵਾ। ਇਹ ਤਾਂ ਆਪਾਂ ਸਾਂਭ ਕੇ ਰੱਖ ਲੈਣਾ ਵਾ। ਕੰਮ ਤਾਂ ਸਾਨੂੰ ਲੱਭਣਾ ਹੀ ਪੈਣਾ ਵਾ।
ਇੱਕ ਮਿੰਟ, ਉਹਦੇ ਗੁਰੂ ਉਤਰ ਆ। ਆਏ। ਬਹਿ ਜਾ ਇੱਥੇ, ਮੈਥੋਂ ਤੁਰਿਆ ਵੀ ਨਹੀਂ ਜਾਂਦਾ, ਮੈਨੂੰ ਤੇ ਇੱਕ ਹੋਰ ਨਹੀਂ ਸਮਝ ਆਉਂਦੀ।
ਐਵੇਂ ਤੁਸੀਂ ਇੰਨੀ ਟੈਨਸ਼ਨ ਲਈ ਜਾਂਦੇ ਵਾ।
ਦੇਖੀ ਕਿਤੇ ਸਰਦਾਰਾਂ ਨੇ ਆਹ ਨਕਲੀ ਜਿਹਾ ਨਹੀਂ ਪਾ ਤਾ?
ਨਹੀਂ, ਹੈਗਾ ਤੇ ਅਸਲੀ ਆ।
ਤੈਨੂੰ ਪਛਾਣ ਆ ਇਹਦੀ?
ਨਹੀਂ, ਮੈਨੂੰ ਅਸਲੀ ਲੱਗਣ ਡਿਆ ਵਾ, ਵੇਖਿਆ ਤੇ ਮੈਂ ਵੀ ਘੱਟ ਹੀ ਆ ਸੋਨਾ, ਪਰ ਵੇਖਣ ਨੂੰ ਲੱਗਦਾ ਵੀ ਅਸਲੀ ਆ।
ਪਤਾ ਗੱਲ ਕੀ ਆ, ਨਾ ਤੇ ਹੁਣ ਗਾੜੀ ਕਿਤੇ ਕੰਮ ਦੀ ਆਸ ਆ, ਤੇ ਕੀ ਕਰਾਂਗੇ ਆਪਾਂ ਹੁਣ ਗਾੜੀ ਜਾ ਕੇ?
ਚੱਲ ਕੋਈ ਨਹੀਂ, ਨਹੀਂ ਤਾਂ ਅੱਗੇ ਵਾਂਗੂ ਦਿਹਾੜੀਆਂ ਤੇ ਫਿਰ ਹੋਣਗੀਆਂ ਨਾ।
ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਭਾਵੇਂ ਜਿੰਨੇ ਮਰਜ਼ੀ ਦਿਹਾੜੀਆਂ ਵੀ ਹੋ ਜਾਣ, ਚਲੋ ਕੰਮ ਵੀ ਕਿਤੇ ਨਾ ਕਿਤੇ ਮਿਲ ਹੀ ਜਾਊ, ਪਰ ਇਦਾਂ ਦੇ ਸਰਦਾਰ ਨਹੀਂ ਲੱਭਣੇ। ਕਿੰਨਾ ਮਾਣ ਕੀਤਾ ਉਹਨਾਂ।
ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਆ। ਹੱਦ ਹੀ ਕੀਤੀ ਪਈ ਤੁਸੀਂ ਤਾਂ।
ਟੈਨਸ਼ਨ, ਕਿੰਨੇ ਵਧੀਆ ਸਰਦਾਰ ਸੀ।
ਹੈਗੇ ਤੇ ਚੱਲ ਵਧੀਆ ਹੀ ਆ।
ਭਾਵੇਂ ਨਕਲੀ ਹੋਵੇ, ਭਾਵੇਂ ਅਸਲੀ ਹੋਵੇ, ਮੈਨੂੰ ਨਹੀਂ ਪਤਾ ਨਾ, ਪਰ ਕਿੰਨਾ ਮਾਣ ਕੀਤਾ ਸਾਡਾ ਉਹਨੇ।
ਹੁਣ ਮਾਣ ਤੇ ਕੀਤਾ ਹੀ ਆ ਤੇ ਪਰ ਹੁਣ ਉਹਨਾਂ ਤੇ ਜਾਣਾ ਹੀ ਆ ਨਾ, ਜੇ ਉਹਨਾਂ ਦਾ ਕੰਮ ਬਾਹਰ ਦਾ ਬਣਿਆ ਤੇ ਉਹਨਾਂ ਤੇ ਜਾਣਾ ਹੀ ਆ। ਸਾਡੇ ਕਰਕੇ ਥੋੜੀ ਉਹਨਾਂ ਨੇ ਘਰ ਰਹਿਣਾ ਸੀਗਾ।
ਆਹੋ, ਇਹ ਤੇ ਹੈਗਾ ਹੀ, ਰਹਿਣਾ ਨਹੀਂ ਆ।
ਪਰ ایداں دے سردار نہیں ملنے کتے وی، جتھے مرضی، جنا مرضی کم مل جے۔ سردار پتا کنا چنگا سی۔
چنگے تے چلو ہیگے ای آ، پر ایہہ آ نا تے دنیا چ ہور وی دنیا جیہڑی اوہ بڑی چنگی آ۔
توں ویکھیا جدوں میرا من بھریا، آنٹی وی رو پئی سی۔
ہاں، نہیں رو پئی سی۔
ہے نا؟
ہاں۔
کنا روئی اوہ۔
پر ہن اوہناں نوں اپنا، اک تاں اوہناں دا من ایہہ وی اس گلوں بھریا ہونا وی اپنا گھر چھڈ کے پردیساں چ جانا وا۔ ہو ای جاندا وا، بےشک اوہناں نے اپنے بچیاں کول جانا وا۔
آہو، اوہ تے ہے ای آ، چلو جان، پرماتما کرے چلو ایہناں دے بچے جیندے وسدے رہن۔ پر ویکھ لا، اک نا کم کرن دا مزہ اوتھے ہوندا جتھے سردار چنگے ہون۔
ایہہ تاں گل ہیگی اے۔
ہیں؟
ہاں۔
کوئی دکھ نہیں ہووے، توں وی آؤن ڈیہہ پئی ایتھے۔ فیر لاڈی سردار ویکھ لے میرے کنے کن بھردا رہیا ایہناں دے خلاف، ہے نا؟ پر میں سردار نوں دسیا تک نہیں۔
تے ویسے ایہہ آ وی فیر نہیں دسنا چاہیدا، ہے نا؟
جے میں دس دیندا تے ہو سکدا ایہناں دی لڑائی ہو جاندی۔
ہاں۔
ایہہ لڑدے وی۔
آ تے فیر اج تہانوں اینا عزت مان تھوڑی دینا سی ایہناں نے۔
پر اوہ بندے نے ویکھ لا وی میرے اینے کن بھرے نا، مینوں ڈک ڈک کے ایداں کہندا رہیا ہے نا، ایہہ اوداں دا، ایہہ اوداں دا، ہے نا، نہ کر کم ایتھے، میں ودھ پیسے دوں۔ جے میں صدق رکھیا نا، آپاں نوں 10,000 روپے دیندے سی، آپاں اوتھے کم کردے رہے۔
نہیں، جیہڑے چکن والے ہوندے آ نا، اوہ ودھ پیسے نہیں دیندے ہوندے۔ اوہ صرف نا اوتھوں توڑ کے تے دوجے پاسے نوں بھیج دیندے آ، وی اپنے کول نہیں رکھدے بندے نوں۔
اچھا۔
جے اوہ کہندے سی نا 15,000 تہانوں دیواں گے، تے اوہناں نے رکھنا تھوڑی سیگا۔ ہن اودن مینوں چاچے 4000 کہیا سی تے کیہڑا جو اوہناں نے رکھ لیا۔ تھوڑے دن کم کرا کے اگلے نے جواب دے دتا۔
آہو، تینوں ایہو کہہ تا نا، اکو پاسا کر لا، ویکھ،
اکو پاسا کر لا، بہانہ ای بنا لیا نا اوہناں نے۔ اوہناں نے اوداں ای ڈھونا سی مینوں۔
اوہنوں ایہہ لگ گیا نا پتا وی توں وی اودھر جان ڈیا پئی۔
ہاں۔ اوداں ہن کدی دسے نہیں نا۔
آہ گیٹ بند ای رہندا اوہناں دا۔
پتا نہیں، جاں کتے چلے چلے گئے وا۔
ہو سکدا وی باہر چل گئے ہون۔
نہیں، جے باہر گئے ہوندے تے فیر آنٹی نے تے گل کرنی سی نا۔
پتا نہیں ہن آپس وچ بولدے آ کہ نہیں بولدے، اینا تے پتا ای نہیں سانوں۔
آہو، نہیں تاں اگے تاں اوتھے گیٹ اگے مل جاندے ہوندے سی۔
آہو، گیٹ جدوں ویکھی تاں توں وی جاندی، میں وی جاندا، توں آؤندی، توں پہلاں آ جاندی میرے توں کئی وار، گیٹ تے بند ای رہندا وا۔
ہاں، بند ای رہندا ایہناں دا۔
گیٹ تے کھولدے ای نہیں۔
ہاں۔
ہو سکدا اوہ وی چل گئے ہون گے باہر ہن۔
آہ، ایہہ وڈے لوکاں دیاں وڈیاں گلاں۔
وڈیاں گلاں۔
اوہ ساڈے ورگیاں وانگوں تھوڑی آ، اج سانوں کم توں جواب ہویا تے اسیں ہور سانوں فکر پیا وی اسیں کتھوں کھانا وا۔
ایہہ تاں ہے ای۔
ہے نا؟ چل کوئی گل نہیں، لبھ جوگا کم۔
آہ میرے پت نال کنا پیار کردے رہے گرور نال۔
ہاں۔
کنا وے گرور۔
آہ سوہنا لگا نا گرور نوں۔
میرے پت نوں سوہنا لگا نا؟ کیہنے دتا ایہہ؟ سردار نے دتا وا؟ میرے پت نے سردار نے۔
ایہنوں وی پتا وی سردار نے۔
سردار ہے نا۔
چل آہ نا ایہنوں پا رکھ لاں گے آپاں۔ ہاں۔ لاہ کے نا گھر جا کے تے سنبھال کے رکھ لاں گے، مہنگی چیز آ نا۔
ہاں ہاں۔
ਚੱਲੀਏ ਫੇਰ।
اوداں جے ساڈا کم نہ ہٹدا، سانوں ایہناں چیزاں نال کی کرنا؟
نہیں نہیں، سانوں ایہناں چیزاں دی لوڑ ای نہیں۔
آہو، سانوں لوڑ ای نہیں، آپاں کیہڑا کتے جانا وا۔
آپاں ساڈی تے ویکھ، آپاں سویرے جیہڑا کماؤنا وا تے شاماں نوں سانوں اوہ کھا لئیے نا۔
ہاں۔
ساڈا تاں اونا ای، سانوں اونا چاہیدا وا۔
آہو۔
ساڈی بہتی لوڑ تھوڑی اے۔ دو ٹائم روٹی ملنی چاہیدی سانوں، ہور کچھ نہیں چاہیدا۔
ہاں، چلو کوئی نہیں، ہن ٹینشن نہ لو، کتے نہ کتے کم تے ملوگا۔ ہن آہ دیکھو کنا سوہنا سوٹ دتا وا۔
ہاں، تیرا سوٹ وی۔
آہو، ہے نا، ایداں دا تاں میں سپنے چ وی نہیں سی سوچیا مینوں ایداں دا سوٹ ملنا وا۔ نالے اسیں پا کے کتھے جانا؟
چل میں کہواں تینوں۔
ہاں۔
ایہہ سوٹ سوا لئیں۔
نہیں، سواؤں گی تے سہی۔
ہیں؟
ہاں۔
اوکھے سوکھے سوائی دے دوں میں۔ ودھیا کسے نا ٹیلر کول سوائیں۔
آہو، نہیں، سوہنا سواواں گی۔ ہاں۔ اوداں ایداں دے تے میں آپ ای سی سو لینی آ، پر ایہہ نا ٹیلر توں ای سواواں گی۔ ہاں۔ گرور، ہن نہ نکر گلی کریں، اچھا؟ اگے میں لیاندی تے سر گیا، تے ہن دوجی وی گلی آ تے فیر اوکھا ہو جانا۔
چلو چلو کچھڑ بھرا، آئے آ میرے سوہنیا، چل آئے۔
کداں پھبیا پیا کینٹھا پا کے۔
آہو، کنا سوہنا، کنا سوہنا لگیا ای۔
او کھلو جا، کھلو جا بھرا۔
سردارا، غلطی ہو گئی کوئی فیر؟
او نہیں نہیں، غلطی دی نہیں گل کوئی گروا۔
آ بھلیکھے نال آ گیا کینٹھا۔ لاہ داں میں؟
او نہیں، او نہیں۔
آ پھڑیں میں۔
او بھراوا نا، مینوں گل وی کر لین دے، میری وی سن لے۔
نہیں سردارا، مینوں لگدا غلطی ہے نا، بھلیکھے نال آ گیا۔
نہیں، میں تہانوں لین آیا واپس۔ ساڈے تے اینا احسان کیتا تسیں پت، میں تہاڈا دین نہیں دے سکدا۔ پر ایہہ آ وی سانوں پیر تے جواب ہو گیا وا تے ہن توں سانوں نا میری مدد ہور کر۔
سردارا، کی تیرے واسطے جان وی حاضر آ ساڈی۔
ایہہ جے جان حاضر آ نا، آ چلیے گھر بہہ کے گل کردے آں۔
سردارا، جے غلطی ہو گئی تاں ایتھے معاف کر دے سانوں، ویکھ لے۔
او نہیں، او گروا، آ جاؤ۔ آ اک منٹ آ جا، میں مڑ کے چھڈ جوں گا تہانوں موٹر سائیکل تے، آ جا۔ آئیں، آئیں، اک منٹ بئی۔ آئیں گھر جا کے بہہ کے گل کردے آں، آ جاؤ۔ آ جا، کی گل آ؟ اوئے
ہاں، سن لو گل۔
ایہہ تاں چک لے، نہیں بیٹھا نہیں جانا مگر۔ میں گاڑی بھال لاں نہیں ایہنوں۔
نہیں، گاڑی بہنا گرور؟
چلو۔
ہاں۔
آ لو جی، اترو۔ گرور دا آ گیا ای گھر۔
گرور، پیر چک تے پت۔
موٹر سائیکل ایتھے رہن دینا وا۔
سردارا، کی گل کی آ ایہہ؟
اوئے آ جا، بہہ کے کردے آں، آ جا۔
نہیں، فیر وی دس، تھوڑا بہت دس نا سردارا۔
اوئے آ جا، دسدے آں، آ جاؤ، ڈردے کیہڑی گلوں، آ جا۔ اوہ گھر وا جتھے کم کر کے گیا واں، آ جا۔
ਆਇਆ ਗੋਪੀ? ਗੋਪੀ।
ਹਾਂ।
ਆਹ ਕੈਂਠਾ ਲਾ ਕੇ ਨਾ ਹੱਥ 'ਚ ਫੜ ਲਾ। ਪਤਾ ਨਹੀਂ ਸਰਦਾਰ ਨੇ ਇਹੋ ਨਾ ਵਾਪਸ ਮੰਗਾਉਣਾ ਇਹਨਾਂ ਨੇ।
ਉਹ ਨਾ ਹੋਵੇ ਨਾ ਆਂਟੀ ਲੜ ਪਏ ਹੋਣ, ਹਨਾ?
ਪਿੱਛੋਂ ਆਂਟੀ ਨੇ ਕਹਿ ਤਾ ਵੀ ਇਹ ਕੀ ਦੇਤਾ ਤੂੰ, ਹਨਾ?
ਆਹੋ।
ਖਰਾਬ ਨਾ ਹੋ ਜੇ।
ਲੈ ਮੈਂ ਇਹਦੇ ਵਿੱਚ ਹੀ ਰੱਖ ਲੈਂਦੀ।
ਇਹਦੇ ਵਿੱਚ ਹੀ ਰੱਖ ਲਾ। ਗੁਰਵਰ, ਤੂੰ ਪੁੱਤ, ਤੂੰ ਨਾ ਬਾਹਰ ਖੇਡ ਲੈ, ਹਨਾ? ਬਾਜੀ ਨਾ, ਤੂੰ ਅੰਦਰ ਨਾ ਜਾਈਂ, ਠੀਕ ਆ? ਬਾਹਰ ਨਾ ਬਹੁਤਾ ਜਾਈਂ, ਚੰਗਾ? ਹਾਂ।
ਪਤਾ ਨਹੀਂ ਓਦਾਂ ਗੱਲ ਕੀ ਹੋਣੀ।
ਆਹੋ, ਗੱਲ ਕੀ ਹੈ ਨਾ, ਇਹਨਾਂ ਕੀ ਕਹਿਣਾ।
ਅੰਕਲ ਤੇ ਖੁਸ਼ ਵਾ।
ਉਹ ਤਾਂ ਮੇਰਾ ਤਾਂ ਦਿਲ ਜਿਹੜਾ ਨਹੀਂ ਧੜਕਣ ਡਿਆ ਈ।
ਚੱਲ ਕੋਈ ਗੱਲ ਨਹੀਂ, ਜਾ ਕੇ ਵੇਖਦੇ ਤਾਂ ਹੈ।
ਆਹੋ, ਚੱਲ।
ਕੀ ਕਹਿੰਦੇ?
ਇਹ ਕਿੱਥੇ ਕੁ ਗਏ ਸੀ ਹਲੇ?
ਜਾਣ ਡਏ ਤੁਰੇ ਨੇ। ਆ ਉੱਤੇ ਬਹਿ। ਓਏ ਆ ਫੜ, ਕੁਰਸੀ ਫੜ। ਇੱਥੇ ਬਹਿ।
ਗੁਰਵਰ ਕਿੱਥੇ ਚਲ ਗਿਆ?
ਗੁਰਵਰ ਖੇਡਣ ਲੱਗ ਪਿਆ ਬਾਹਰ।
ਅੱਛਾ, ਬਾਹਰ ਬਹਿ ਪਿਆ।
ਨਿਆਣੇ ਉੱਛਲ ਚੜ੍ਹ ਕੇ ਵੀ ਘੱਟ ਹੀ ਖੁਸ਼ ਵਾ, ਖੇਡ ਕੇ ਹੀ ਖੁਸ਼ ਵਾ ਜ਼ਿਆਦਾ।
ਇਹ ਆ ਵੀ ਮਹਿੰਗਾ ਸਾਹਿਬ, ਤੁਹਾਨੂੰ ਅਸੀਂ ਤਾਂ ਸੱਦਿਆ ਵਾ ਵੀ ਸਾਡੇ ਜਿਹੜੇ ਰਿਸ਼ਤੇਦਾਰਾਂ ਨੇ ਆਉਣਾ ਸੀ ਨਾ।
ਹਾਂਜੀ ਸਰਦਾਰ ਜੀ।
ਤੇ ਉਹ ਰਿਸ਼ਤੇਦਾਰਾਂ ਦਾ ਪਤਾ ਨਹੀਂ ਉਹਨਾਂ ਨੂੰ ਕੰਮ ਪੈ ਗਿਆ ਜਾਂ ਕੀ ਹੋਇਆ ਵਾ, ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ।
ਅੱਛਾ, ਹੁਣ ਨਹੀਂ ਆਉਣਾ ਉਹਨਾਂ?
ਆਉਣਾ ਨਹੀਂ ਗਾ। ਤੇ ਮੇਰਾ ਵੀਰ ਇਹ ਆ ਵੀ ਇੱਕ ਗੱਲ ਇਹ ਕਰ ਵੀ ਜਿੱਥੇ ਤੂੰ ਕੰਮ ਕਰਨ ਦੇ ਲੱਗਣਾ ਨਾ ਕੰਮ ਤੇ ਨਵੇਂ ਤੇ, ਉਹਨਾਂ ਨੂੰ ਜਵਾਬ ਦੇ ਦੇ, ਆਹ ਸਾਡਾ ਘਰ ਸੰਭਾਲੋ ਤੁਸੀਂ ਦੋਵੇਂ ਜੀ।
ਸਰਦਾਰਾ, ਉੱਥੇ ਜ਼ਬਾਨ ਕੀਤੀ, ਕਿੱਦਾਂ ਜਵਾਬ ਦੇ ਸਕਦਾ ਮੈਂ?
ਜ਼ਬਾਨ ਕੀਤੀ ਤੇ ਤਾਂ ਕੀ ਆ?
ਜਿੱਥੇ ਇੰਨਾ ਕੁ ਕਰ ਸਕਦਾ ਵਾਂ ਤੇ ਕੀ ਗੱਲ ਮੇਰੇ ਵਾਸਤੇ ਇਹ ਕੰਮ ਨਹੀਂ ਕਰ ਸਕਦਾ? ਅੱਜ ਇਹ ਆ ਵੀ ਸਵੇਰੇ ਕੱਲ੍ਹ ਨੂੰ ਅਸੀਂ ਸ਼ਾਮਾਂ ਨੂੰ ਜਾਣਾ ਵਾ ਤੇ ਹੁਣ ਪੈਰ ਤੇ ਸਾਨੂੰ ਬਿਪਤਾ ਪਈ ਏ। ਅੱਜ ਨਾ ਤੂੰ ਮੇਰੀ ਬਾਂਹ ਫੜੇ ਤੇ ਕੌਣ ਫੜੂ?
ਸਰਦਾਰਾ, ਐਡਾ ਵੱਡਾ ਘਰ ਆ, ਮੈਂ ਕਿੱਦਾਂ ਸਾਂਭ ਲੂੰ ਗਰੀਬ ਬੰਦਾ?
ਸੁਣ ਮੇਰੀ ਗੱਲ, ਜਿਹੜੇ ਅੰਦਰ ਸਮਾਨ ਅਸੀਂ ਜਿੰਦਾ ਮਾਰ ਦਾਂਗੇ, ਐ ਅੰਦਰ ਵੀ ਬੈੱਡ ਵਾ, ਆ ਵੀ ਆ, ਆ ਵੀ ਆ। ਮੱਝਾਂ ਸੰਭਾਲੀ ਜਾਓ, ਦੁੱਧ ਪੀ ਜਾਓ, ਜਿਹੜੇ ਵੇਚਣਾ ਵੇਚੀ ਜਾਵੀਂ, ਉਹ ਤੇਰੀ ਮਰਜ਼ੀ ਆ। ਤੇ ਇਹ ਸਾਡਾ ਘਰ ਸੰਭਾਲੋ ਤੁਸੀਂ।
ਪਰ ਅੰਕਲ ਜੀ, ਸਾਡਾ ਫਿਰ ਜਿਹੜੇ ਕੋਠੇ ਉਹ ਢੱਠ ਜਾਣੇ ਆ ਜੇ ਉਹ ਬੰਦ ਰਿਹਾ ਤਾਂ।
ਢੱਠਣ ਨਹੀਂ ਮੈਂ ਦਿੰਦਾ। ਝੋਨਾ ਵੱਢ ਕੇ ਨਾ ਮੰਡੀ ਸੁੱਟ ਦੀਂ, ਪੈਸੇ ਮੈਂ ਆਪੇ ਮੰਗਾ ਲੂੰਗਾ ਆੜ੍ਹਤੀਏ ਕੋਲ। ਮੈਂ ਤੇਰੇ ਨਾਲ ਇਹ ਵਾਅਦਾ ਕਰਦਾ, ਭੜੋਲੇ 'ਚ ਕਣਕ ਪਈ ਆ, ਉੱਥੋਂ ਬੀ ਪਾ ਲਿਓ। ਖਾਦ ਦਾ ਮੈਂ ਫੋਨ ਕਰ ਦੂੰ ਆੜ੍ਹਤੀਏ ਨੂੰ, ਉਹ ਤੈਨੂੰ ਖਾਦ ਦੇ ਦੂਗਾ। ਕਣਕ ਸਾਰੀ ਬੀਜ ਤੇ ਤੂੰ ਹੀ ਵੱਢ। ਆਪਣਾ ਕਰਜ਼ਾ ਲਾਹ ਲਾ, ਆਪਣਾ ਕੋਠੇ ਦੇ ਉੱਤੇ ਲੈਂਟਰ ਪੈਣ ਵਾਲਾ ਲੈਂਟਰ ਪਾ ਲਓ, ਉਹਦਾ ਮੈਨੂੰ ਕੱਖ ਨਾ ਦਵੀਂ ਤੂੰ।
ਨਹੀਂ ਸਰਦਾਰਾ, ਏਦਾਂ ਕਿੱਦਾਂ? ਹੁਣ ਪੈਲੀ ਤੇਰੀ, ਮੈਂ ਕਿੱਦਾਂ ਏਦਾਂ ਕਰ ਸਕਦਾ?
ਜਦੋਂ ਮੈਂ ਕਹਿਣ ਡਿਆ ਮੇਰੀ ਪੈਲੀ ਤੇ ਮੈਂ ਹੀ ਕਹਿਣਾ।
ਹੁਣ ਫਸਲ ਜਿਹੜੀ ਪੱਕੀ ਉਹ ਚੱਲ ਸਾਨੂੰ ਵੀ ਚਲੋ ਦੇ ਦੂਗਾ ਨਾ ਪੈਸੇ ਆੜ੍ਹਤੀਆ।
ਝੋਨੇ ਦੇ ਪੈਸੇ ਮੈਂ ਲੈ ਲੂੰਗਾ। ਗਾੜੀ ਜਿਹੜਾ ਵਾ ਕਣਕ ਤੂੰ ਬੀਜ ਤੇ ਤੂੰ ਹੀ ਵੱਢਣੀ ਹੈ ਤੇ ਤੂੰ ਹੀ ਵੇਚ ਲਾ ਮੰਡੀ, ਤੇ ਟਰੈਕਟਰ ਤੇਰੇ ਕੋਲ ਆ, ਟਰੈਕਟਰ ਤੂੰ ਚਲਾ ਲਈਂ।
ਸੋਚ ਨਾ ਕੁਛ।
ਕਿਉਂ ਗੋਪੀ, ਤੂੰ ਦੱਸ ਦੇ, ਮਨਜ਼ੂਰ ਵਾ? ਜੇ ਨਹੀਂ ਤੇ ਫਿਰ ਕੋਈ ਹੀਲਾ ਕਰੀਏ। ਅਸੀਂ ਤੇ ਹੁਣ ਖੜੇ ਪੈਰ ਤੇ ਸਾਨੂੰ ਉਹਨਾਂ ਜਵਾਬ ਦੇ ਦਿੱਤਾ, ਬੜਾ ਔਖਾ ਕੰਮ ਹੋ ਗਿਆ ਹੁਣ ਤੇ।
ਸਰਦਾਰਾ,
ਉਹ ਤੇ ਇਹਨਾਂ ਦੀ ਮਰਜ਼ੀ ਆ ਨਾ, ਜਿੱਦਾਂ
ਤੈਨੂੰ ਨਾਂਹ ਥੋੜ੍ਹੀ ਕਰ ਸਕਦੇ ਆਪਾਂ, ਪਰ ਤੂੰ ਇੰਨੀ ਜ਼ਿੰਮੇਵਾਰੀ ਮੈਨੂੰ ਕਿੱਦਾਂ ਸੌਂਪ ਜੇਗਾ ਨਾ?
ਜ਼ਿੰਮੇਵਾਰੀ ਤੈਨੂੰ ਸੌਂਪੀ ਆ ਤੁਹਾਡੀ ਦੋਵਾਂ ਜੀਆਂ ਦੀ ਇਮਾਨਦਾਰੀ ਦਾ ਕਰਕੇ।
ਹਾਂ, ਹੋਰ ਸਾਨੂੰ ਕੋਈ ਰਾਹ ਨਹੀਂ ਹੁਣ ਲੱਭਾ। ਰਿਸ਼ਤੇਦਾਰ ਜਿਹੜੇ ਆ ਕੋਈ ਵੀ ਅਸੀਂ ਝਾਤੀ ਮਾਰ ਲਈ, ਸਾਰੇ ਕੱਲੇ ਕੱਲੇ ਆ, ਉਹਨਾਂ ਦਾ ਘਰੋਂ ਆਇਆਂ ਨਹੀਂ ਸਰਦਾ। ਇਹਨਾਂ ਬੰਦਿਆਂ ਤੇ ਆਸ ਹੀ ਸਾਨੂੰ, ਇਹਨਾਂ ਨੇ ਹੁਣ ਪੈਰ ਤੇ ਆਣ ਕੇ ਸਾਨੂੰ ਜਵਾਬ ਦੇ ਦਿੱਤਾ।
ਹੁਣ ਨਵਾਂ ਬੰਦਾ ਕੋਈ ਲੱਭਾਂਗੇ, ਕੀ ਪਤਾ ਕਿੱਦਾਂ ਦਾ ਹੋਣਾ ਤੇ ਕਿੱਦਾਂ ਦਾ ਨਹੀਂ।
ਤੁਸੀਂ ਸਾਡਾ ਭੇਤ ਪਾਇਆ, ਅਸੀਂ ਤੁਹਾਡਾ ਪਾਇਆ।
ਆਹ।
ਸਰਦਾਰਾ, ਤੂੰ ਤਾਂ ਰੱਬ ਬਣ ਕੇ ਬੌੜਿਆ ਮੇਰੇ ਵਾਸਤੇ।
ਉਹ ਨਹੀਂ, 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 ਇਹ ਨਹੀਂ ਗੱਲ ਕੋਈ। ਇਹ ਜ਼ਿੰਦਗੀ ਏਦਾਂ ਚੱਲਦੀ ਆ, ਚੰਗੇ ਇਨਸਾਨਾਂ ਦਾ ਮਾਲਕ ਵੀ ਫਿਰ ਬਾਂਹ ਫੜਦਾ।
ਜੇ ਏਦਾਂ ਤੇ ਸਾਰੇ ਸਰਦਾਰ ਹੋ ਜਾਣ ਤੇ ਕੋਈ ਗਰੀਬ ਭੁੱਖਾ ਨਾ ਮਰੂਗਾ ਜ਼ਿੰਦਗੀ 'ਚ ਕਦੀ ਵੀ।
ਇਹ ਤੇ ਹੈ ਹੀ।
ਇਹ ਤੇ ਆਪੋ ਆਪਣੀ ਸੋਚ ਆ, ਮਹਿੰਗਾ ਆ।
ਕੀ ਪਤਾ ਸਾਡੇ ਨਾਲੋਂ ਕੋਈ ਵੱਧ ਹੀ ਨਹੀਂ ਕਰਨ ਡਿਆ, ਆਪ ਨਾਲੋਂ ਸਾਰੇ ਚੰਗੇ ਆ।
ਸਾਡੇ ਨਾਲੋਂ ਕਈ ਜ਼ਿਆਦਾ ਕਰਨ ਡਏ ਆ।
ਆਹੋ।
ਅਸੀਂ ਨਹੀਂ ਕਿਸੇ ਨੂੰ ਕਹਿ ਸਕਦੇ।
ਨਹੀਂ ਸਰਦਾਰਨੀ, ਮੈਂ ਰਹਿੰਦਾ ਨਾ, ਮੈਨੂੰ ਪਤਾ ਵਾ, ਬੜਾ ਲੋਕੀ ਤੰਗ ਕਰਦੇ, ਜਿਹੜੇ ਵੱਡੇ ਜ਼ਿਮੀਂਦਾਰ ਆ ਨਾ, ਇੱਕ ਸੀਰੀ ਨੂੰ ਬਹੁਤ ਤੰਗ ਕਰਦੇ ਆ। ਜਦੋਂ ਕਿਤੇ ਉਹ ਬਿਮਾਰ ਹੋ ਜੇ ਨਾ, ਉਹਦੇ ਕੋਲ ਕੰਮ ਤੇ ਨਾ ਆਵੇ ਤੇ ਘਰੇ ਜਾ ਕੇ ਗਾਲਾਂ ਵੀ ਕੱਢਦੇ ਆ ਉਹਨੂੰ।
ਅੱਛਾ।
ਨਹੀਂ, ਹੈਗਾ ਵਾ।
ਬੜਾ ਕੁ ਹੈਗਾ ਵਾ, ਪਰ
ਉਹਨੂੰ ਉਦੋਂ ਇਹ ਨਹੀਂ ਕਹਿਣਾ ਵੀ ਤੂੰ ਪੈਸੇ ਲੈ ਤੇ ਦਵਾਈ ਲੈ, ਉਹ ਤੇਰੇ ਵੱਲ ਤੇ ਅੱਗੇ ਐਡਵਾਂਸ ਬੜਾ ਹੋਵੇ, ਤੇਰੇ ਵੱਲ ਤੇ ਅੱਗੇ ਹੀ ਬੜਾ, ਉਹਨੂੰ ਏਦਾਂ ਸਗੋਂ ਆਪਾਂ ਤਾਨੇ ਮਿਹਣੇ ਮਾਰਦੇ ਆ ਲੋਕੀ।
ਸਰਦਾਰਾ, ਕਈ ਤੇ ਏਦਾਂ ਦੇ ਵੇਖੇ ਨਾ, ਕਈ ਤੇ ਬੰਦੇ ਨੂੰ ਨਾ ਪੈਸਾ ਉਹ 100 ਰੁਪਏ ਲੈਂਦਾ, 200 ਲਿਖਦੇ ਆ ਤੇ ਵਧਾਈ ਜਾਂਦੇ ਆ।
ਲਿਖਦੇ ਆ। ਗਰੀਬ ਨਾਲ।
ਉਹਨਾਂ
ਤੇ ਗਰੀਬ ਨੇ ਫਿਰ ਉਹ ਕਿੱਥੋਂ ਉੱਠਣਾ?
ਉਹਨਾਂ ਤੋਂ ਬੰਧੂਆ ਮਜ਼ਦੂਰ ਬਣਾਇਆ ਉਹਨਾਂ ਲੋਕਾਂ ਨੇ, ਬਣਾਇਆ ਲੋਕਾਂ ਨੇ।
ਬੰਦੀ ਬਣਾ ਕੇ ਰੱਖਦੇ ਆ।
ਬੰਦੇ ਬਣਾ ਨਾ ਘਰ, ਜੇ ਉਹ ਕਿਤੇ ਕੰਮ ਕਰ ਦਿੰਦਾ ਨਾ, ਮੈਂ ਉੱਥੇ ਛੁੱਟ ਕੇ ਉੱਥੇ ਕੰਮ ਕਰ ਲਾਂ, ਪਰ ਉੱਥੇ ਵੀ ਨਹੀਂ ਜਾਣ ਦਿੰਦੇ। ਮਗਰ ਗੱਡੀਆਂ ਲੈ ਲੈ ਆ ਜਾਂਦੇ ਆ ਉਹਨਾਂ ਨੂੰ।
ਚੱਲ ਕੋਈ ਨਹੀਂ, ਤੂੰ
ਹੁਣ ਇਹ ਗੱਲਾਂ ਮਨਜ਼ੂਰ ਵਾ ਤੁਹਾਨੂੰ ਨਾ?
ਸਰਦਾਰਾ, ਤੇਰੇ ਵਾਸਤੇ ਜਾਨ ਵੀ ਹਾਜ਼ਰ।
ਨਾਂਹ ਨਾ ਕਰੀਂ ਹੁਣ ਮੈਨੂੰ, ਨਾਂਹ ਨਾ ਕਰੀਂ।
ਨਹੀਂ ਸਰਦਾਰਾ,
ਨਾਂਹ ਨਾ ਕਰੀਂ। ਹਾਂ, ਕੋਈ ਨਹੀਂ, ਹੁਣ ਇਹ ਆ ਵੀ ਹੁਣ ਤੁਸੀਂ ਸੰਭਾਲੋ ਘਰ।
ਸਰਦਾਰਾ, ਇੱਕ ਗੱਲ ਕੀਤੀ ਨਾ, ਤੁਸੀਂ ਕਿਹਾ ਨਾ ਕਣਕ ਦੀ ਫਸਲ ਵੱਢ ਕੇ ਮੈਂ ਆਪਣਾ ਘਰ ਵੀ ਬਣਾ ਲੂੰਗਾ ਨਾ, ਪਰ ਮੈਂ ਹੌਲੀ ਹੌਲੀ ਤੁਹਾਡੇ ਪੈਸੇ ਜ਼ਰੂਰ ਮੋੜੂੰਗਾ ਉਹ।
ਨਹੀਂ, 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 ਮੈਂ ਇਹ ਗੱਲ ਨਹੀਂ ਕਰਨੀ। ਜਦੋਂ ਮੈਂ ਕਹਿ ਦਿੱਤਾ, ਉਹ ਕਹਿ ਦਿੱਤਾ। ਤੂੰ ਫਸਲ ਵੱਢੀਂ, ਕਣਕ ਵੱਢ ਤੇ ਜੋ ਮਰਜ਼ੀ ਬਣਾ ਲਾ ਆਪਣਾ, ਤੇ ਨਿਆਣੇ ਨੂੰ ਚੰਗੇ ਸਕੂਲੇ ਪੜ੍ਹਾਵੀਂ। ਹੋਰ ਤੈਨੂੰ ਲੋੜ ਹੋਊਗੀ ਪੈਸੇ ਦੀ, ਨੰਬਰ ਮੈਂ ਤੈਨੂੰ ਦੇ ਜੂੰਗਾ, ਫੋਨ ਕਰ ਦੀਂ। ਕਿਸੇ ਕੋਲ ਨਾ ਹੋਊਗਾ ਤੇ ਮੈਂ ਤੈਨੂੰ ਮੁੰਡੇ ਕਿਸੇ ਕੋਈ ਆ ਹੀ ਜਾਊਗਾ, ਉਹ ਕੋਲ ਫੋਨ ਕਰਾਊਂਗਾ ਜਾਂ ਮੈਂ ਲੈ ਕੇ ਆਊਂ ਤੇਰੇ ਲਈ ਫੋਨ। ਤੇ ਮੈਨੂੰ ਫੋਨ ਕਰ ਦੀਂ ਤੇ ਤੈਨੂੰ ਹੋਰ ਵੀ ਮੈਨੂੰ ਆਹ ਚੀਜ਼ ਦੀ ਲੋੜ ਆ। ਆੜ੍ਹਤੀਏ ਨੂੰ ਮੈਂ ਤੇਰੇ ਮੂੰਹ ਤੇ ਕਰਾ ਜਾਣਾ ਇੱਕ।
ਸਰਦਾਰਾ, ਜਿੰਨਾ ਕੁ ਤੁਸੀਂ ਮੇਰੇ ਵਾਸਤੇ ਕਰਤਾ ਵਾ ਨਾ, ਇੰਨਾ ਹੀ ਬਹੁਤ ਆ ਬਸ।
ਚੱਲ ਕੋਈ ਨਹੀਂ, ਠੀਕ ਆ ਹੁਣ।
ਹਾਂ, ਹਾਂ।
ਹੁਣ ਇਹ ਆ ਵੀ ਸਵੇਰੇ
ਟਰੈਕਟਰ ਜਿਹੜਾ ਵਾ, ਟਰੈਕਟਰ ਬਾਹਰ ਨਾ ਮਤਲਬ ਕਿਸੇ ਨੂੰ ਦੇਵੀਂ,
ਬਾਬਾ ਕੇ ਆਪਣਾ ਐ ਸੰਭਾਲ ਕੇ
ਨਹੀਂ ਸਰਦਾਰਾ, ਨਹੀਂ ਸਰਦਾਰਨੀ, ਨਹੀਂ, ਬਿਲਕੁਲ ਨਹੀਂ, ਏਦਾਂ ਨਹੀਂ।
ਸਿਆਣਿਆਂ ਦੀ ਗੱਲ ਆ, ਦੱਬ ਕੇ ਵਾਹ ਤੇ ਰੱਜ ਕੇ ਖਾ।
ਹਾਂ।
ਠੀਕ ਹੈ ਸਰਦਾਰਾ।
ਇਹ ਹੀ ਉਹ ਤੇ ਹੁਣ ਸਵੇਰੇ ਸਵਾਸਤੇ ਦੋਵੇਂ ਜੀ ਆ ਜਿਓ ਤੇ ਸਾਡੇ ਨਾਲ ਹੋਰ ਥੋੜਾ ਜਿਹਾ ਬਹੁਤਾ ਜਿਹੜਾ ਗਾਂਹ ਪਿਛਾਂਹ ਸਮਾਨ ਕਰਨ ਵਾਲਾ ਆਪਾਂ ਕਰ ਲਈਏ ਤੇ ਕੱਲ ਸ਼ਾਮਾਂ ਨੂੰ ਆਪਾਂ ਚਲੇ ਜਾਣਾ ਤੇ ਕੱਲ ਨੂੰ ਚਾਬੀਆਂ ਤੁਹਾਡੇ ਹੱਥ ਤੇ ਰੱਖ ਦੇਣੀਆਂ।
ਸਰਦਾਰਾ।
ਹੁਣ ਆਪਣੇ ਕੱਪੜੇ ਕੁਪੜੇ ਜਿਹੜੇ ਫਿਰ ਸਵੇਰੇ ਲੈ ਆਇਓ ਸਮਾਨ।
ਆਹੋ, ਲੈ ਆਇਓ ਸਮਾਨ ਆਪਣਾ ਜਿਹੜਾ ਇੱਥੇ।
ਮੁੜ ਕੇ ਫੇਰ ਜਾ ਕੇ ਵਿੱਚੋਂ ਚਲੋ ਲੈ ਆਇਓ।
ਇਹ ਆ ਵੀ ਮੁੜ ਕੇ ਜਾ ਕੇ ਫੇਰ ਲੈ ਆਵੀਂ ਤੇ ਆਪਣੇ ਘਰ ਵੀ ਉੱਥੇ ਗੇੜਾ ਗੂੜਾ ਮਾਰਦਾ ਰਵੀਂ, ਜਿਹੜਾ ਕੀਮਤੀ ਸਮਾਨ ਉਹ ਇੱਥੇ ਲਿਆਣ ਕੇ ਰੱਖ ਲਈਂ।
ਸਰਦਾਰਾ, ਸਾਡੇ ਕੋਲ ਕੀਮਤੀ ਕੀ ਆ?
ਚਲੋ ਦੋ ਤੇ ਜੁੱਲੇ ਆ ਸਾਡੇ ਕੋਲ। ਜੋ ਵੀ ਕੁਛ ਵਾ ਨਾ ਹੋਵੇ ਤਾਂ ਕੁਛ ਵੀ ਵੇਖ, ਟਰੈਕਟਰ ਤੇਰੇ ਕੋਲ ਆ, ਜੇ ਪੇਟੀ ਪਾਟੀ ਕੋਈ ਹੈਗੀ ਨਿੱਕੀ ਮੋਟੀ ਤੇ ਟਰਾਲੀ ਮੈਂ ਤੈਨੂੰ ਇੱਥੋਂ ਕਿਸੇ ਦੀ ਪਵਾ ਦੂੰਗਾ, ਟਰਾਲੀ ਤੇ ਜਾ ਕੇ ਆਪਣਾ ਸਮਾਨ ਲੱਦ ਲਿਆਈਂ ਇੱਥੇ।
ਠੀਕ ਹੈ ਸਰਦਾਰਾ।
ਹੈਂ? ਤੇ ਮੁੜ ਕੇ ਫਿਰ ਵੇਖੀ ਜਾਊ, ਚੱਲਦਾ ਰਹੂਗਾ ਏਦਾਂ ਹੀ ਕੰਮ। ਠੀਕ ਆ?
ਹਾਂਜੀ।
ਤੇ ਚਾਹ ਬਣਾਈਏ ਹੋਰ? ਚਾਹ ਬਣਾ ਲਈਏ?
ਇਹ ਆ ਵੀ ਤੁਹਾਡੀ ਯਾਤਰਾ ਜਿਹੜੀ ਨਾ ਸ਼ੁਭ ਹੋਵੇ, ਤੁਸੀਂ ਆਪਣੇ ਬੱਚਿਆਂ ਕੋਲ ਚੱਲੇ ਜੇ, ਪਰਮਾਤਮਾ ਤੁਹਾਨੂੰ ਵਧੀਆ ਰੱਖੇ, ਖੁਸ਼ ਰੱਖੇ।
ਇਹ ਤੁਹਾਡੇ ਪੈਰਾਂ ਪਿੱਛੇ।
ਅਸੀਂ ਵੀ ਰਾਜੀ ਬਾਜੀ ਤੇ ਤੁਸੀਂ ਵੀ ਮਤਲਬ ਠੀਕ ਠਾਕ ਸਾਰੇ।
ਮਾਲਕ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਜੇ ਏਦਾਂ ਦੇ ਸਾਰੇ ਸਰਦਾਰ ਹੋਏ ਤੇ ਕੋਈ ਗਰੀਬ ਭੁੱਖਾ ਨਾ ਮਰੇ।
ਹਾਂ, ਨਹੀਂ ਮਰਦਾ, ਇਹ ਤੇ ਹੈ ਹੀ ਆ।
ਹੈਂ? ਪਰਮਾਤਮਾ ਤੁਹਾਨੂੰ ਬਹੁਤਾ ਦੇ।
ਜਿਹਨੇ ਪੈਦਾ ਕੀਤਾ ਉਹਨੇ ਲਿਖਿਆ ਹੀ ਆ ਕੁਛ ਨਾ ਕੁਛ ਸਾਰਿਆਂ ਵਾਸਤੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਤੇ ਸਾਡੇ ਵਾਸਤੇ ਰੱਬ ਬਣ ਕੇ।
ਉਹ ਨਹੀਂ, ਉਹ ਨਹੀਂ, ਨਹੀਂ, ਉਹ ਰੱਬ ਨਹੀਂ, ਰੱਬ ਤੇ ਬਹੁਤ ਉੱਚਾ ਸੀ ਤੇ ਉਹ ਨਾ ਭਰਾਵਾ, ਇੰਨਾ ਭਾਰ ਨਾ ਚੜ੍ਹਾ।
ਨਹੀਂ, ਨਹੀਂ ਪੁੱਤ, ਨਹੀਂ, ਨਹੀਂ, ਬਸ, ਬਸ, ਕੋਈ ਨਹੀਂ।
ਚੰਗਾ ਪੁੱਤ।
ਆ ਜਾਓ ਸਵੇਰੇ ਸਵਾਤੇ।
ਸਵਾਤੇ ਆ ਜਾਓ। ਚੱਲ ਮੈਂ ਛੱਡ ਆਵਾਂ ਫਿਰ ਇਹਨਾਂ ਨੂੰ, ਗਾਂਹ ਕਰਾਂ।
ਮੋਟਰਸਾਈਕਲ ਤੇ ਛੱਡ ਆਓ।
ਆ ਗਾਂਹ ਕਰ।